ਤੇ ਅਸੀਂ ਤੁਹਾਨੂੰ ਵਿਖਾਵਾਂਗੇ।
ਟੈਸਟ ਅਪਲੋਡ ਕਰਦੇ ਨੇ। ਜੇਕਰ ਤੁਹਾਨੂੰ ਫਾਈਨ ਪੈ ਗਿਆ, ਤੁਹਾਡੀ ਐਂਡ ਤੇ ਜੋ ਇਨਕਮ ਆ ਉਹਦੇ ਚ ਉਹਨਾਂ ਨੇ ਕੱਟ ਲੈਣਾ। ਉਹ ਇੱਕ ਪੂਰਾ ਮੋਨੀਟਰ ਕਰਦੇ ਆ। ਜਿੱਦਾਂ ਆਪਾਂ ਕਾਊ ਮੈਨੇਜਰ ਲਾਏ ਹੋਏ ਆ ਕਿ ਜੇ ਗਾਂ ਸਿੱਕ ਆ, ਉਹ ਵੀ ਤੁਹਾਨੂੰ ਫੋਨ ਤੇ ਮੈਸੇਜ ਆ ਜਾਣਾ, ਉਹ ਨਹੀਂ ਖਾ ਰਹੀ, ਉਹ ਅੱਜ ਹੀਟ ਤੇ ਆ, ਉਹਦੇ ਤੁਸੀਂ ਟੀਕਾ ਭਰਾਉਣਾ, ਉਹ ਵੀ ਉਹਨੇ ਦੱਸ ਦੇਣਾ ਵਾ, ਉਹ ਕਦੋਂ ਕਾਲਵਿੰਗ ਹੋਈ, ਮਤਲਬ ਟੋਟਲੀ ਉਹ ਕਿੱਥੇ ਫਿਰਦੀ ਆ ਫਾਰਮ ਤੇ, ਕਿਉਂਕਿ ਸਾਰਾ ਫਾਰਮ ਵਾਈਫਾਈ ਆ। ਵਾਈਫਾਈ ਤੇ ਚਾਹੇ ਇੱਕ ਪਲੇਸ ਤੇ ਆ, ਪਰ ਅੰਟੀਨੇ ਸਾਰੇ ਲੱਗੇ ਹੋਏ ਆ। ਉਹ ਅੰਟੀਨੇ ਡਾਟਾ ਸ਼ੈੱਡ 'ਚ ਭੇਜਦੇ ਆ, ਸ਼ੈੱਡ ਵਾਲਾ ਵਾਈਫਾਈ ਆਨਲਾਈਨ ਅਪਲੋਡ ਕਰਕੇ ਤੁਹਾਡੀ ਫੋਨ ਐਪ ਤੇ ਭੇਜਦੇ ਆ।
ਐਪ ਤੇ ਭੇਜਦਾ ਤੇ ਘਰੇ ਬੈਠਿਆਂ ਤੁਹਾਨੂੰ ਪਤਾ ਲੱਗ ਸਕਦਾ।
ਯਾਨੀ ਕਿ ਤੁਹਾਨੂੰ ਸਾਰਾ ਕੁਝ ਘਰੇ ਬੈਠਿਆਂ ਨੂੰ ਪਤਾ ਲੱਗ ਜਾਂਦਾ।
ਤੋਂ ਇੱਕ ਇੱਕ ਕਰਕੇ ਡੱਬੇ 'ਚ ਵੜਨ ਲੱਗ ਜਾਂਦੀ ਤੇ ਉਹ ਗੋਲ ਟੇਬਲ ਵਾਂਗੂ ਘੁੰਮਣ ਲੱਗ ਜਾਂਦਾ। ਤੇ ਇੱਕ ਮੁੰਡਾ ਇੱਕ ਪਾਸੇ ਖੜ ਜਾਂਦਾ, ਇੱਕ ਮੁੰਡਾ ਇੱਕ ਪਾਸੇ ਖੜ ਜਾਂਦਾ।
ਅੱਛਾ ਜੀ,
ਜਿਹੜਾ ਮਸ਼ੀਨਾਂ ਲਾਉਣ ਵਾਲੇ ਪਾਸੇ ਖੜ ਗਿਆ ਜੀ, ਉਹਦੀ ਡਿਊਟੀ ਇਹ ਆ ਵੀ ਜਦੋਂ ਬੇਲ 'ਚ ਵੜ ਗਈ ਡੱਬੇ 'ਚ, ਤੁਸੀਂ ਜਿਵੇਂ ਵੀਡੀਓ 'ਚ ਵੇਖਦੇ ਹੋਵੋਗੇ, ਤੇ ਉਹਨੇ ਮਸ਼ੀਨ ਲਾਉਣੀ ਆ ਸਵਿਚ ਸਟਾਰਟ ਕਰਕੇ, ਵੈਕਿਊਮ ਔਨ, ਥਣਾਂ ਨੂੰ ਚੁੰਬੜ ਗਈ ਮਸ਼ੀਨ।
ਮਸ਼ੀਨ ਲਾ ਦੇਣੀ ਉਹਨੇ।
ਉਸ ਤੋਂ ਬਾਅਦ ਸਾਰੀ ਰਿਸਪੌਂਸਿਬਿਲਟੀ ਹੈਗੀ ਮਸ਼ੀਨ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ 7 Seas TV Australia ਦੇ ਨਾਲ ਤੇ 7 ਸੀ ਦੀ ਟੀਮ ਪਹੁੰਚੀ ਆ ਨਿਊਜ਼ੀ
7 Seas TV Australia ਦੇ ਨਾਲ। ਤੇ ਜਿਵੇਂ ਕਿ ਤੁਹਾਨੂੰ ਰਸਤੇ ਦੇ ਵਿੱਚ ਦੱਸਿਆ ਸੀਗਾ, ਜਿਵੇਂ ਕਿ ਅਸੀਂ ਨਿਊਜ਼ੀਲੈਂਡ ਅੱਜ ਪਹੁੰਚੇ ਹੋਏ ਹਾਂ ਤੇ ਅਸੀਂ ਤੁਹਾਨੂੰ ਵਿਖਾਵਾਂਗੇ ਕਿ ਗਾਵਾਂ ਦੀ ਫਾਰਮਿੰਗ ਕਿੱਦਾਂ ਹੁੰਦੀ ਆ, ਕਿੱਦਾਂ ਸਾਰਾ ਦੁੱਧ ਦਾ ਡੇਅਰੀ ਫਾਰਮ ਦਾ ਕੰਮ ਹੁੰਦਾ। ਤੇ ਅੱਜ ਸਾਰੀ ਅਸੀਂ ਤੁਹਾਨੂੰ ਇਸ ਜਾਣਕਾਰੀ ਦੇਵਾਂਗੇ, ਇਸ ਭਾਜੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਕਿੱਦਾਂ ਫਾਰਮਿੰਗ ਹੁੰਦੀ ਆ, ਦੁੱਧ ਪਲਾਂਟ ਕਿੱਦਾਂ ਸਭ ਕੁਝ ਹੁੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਿਰ ਇੱਕ ਵਾਰ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀਗਾ, ਅਸੀਂ ਨਿਊਜ਼ੀਲੈਂਡ ਦੀ ਧਰਤੀ ਤੇ ਆਏ ਹੋਏ ਹਾਂ ਤੇ ਅੱਜ ਤੁਹਾਨੂੰ ਅਸੀਂ ਡੇਅਰੀ ਫਾਰਮਿੰਗ ਬਾਰੇ ਥੋੜਾ ਜਿਹਾ ਦੱਸਾਂਗੇ, ਕਿੱਦਾਂ ਇਹ ਫਾਰਮਿੰਗ ਹੁੰਦੀ ਆ ਤੇ ਸਾਰਾ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ। ਵੈਸੇ ਵੀ ਬਾਈ ਹੋਣੀ ਸਾਡੇ ਪਿੰਡ ਤੋਂ ਹੀ ਆ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ
ਬਹੁਤ ਬਹੁਤ thank you so much ਬਾਈ ਜੀ। ਤੇ ਪਹਿਲਾਂ ਤਾਂ ਬਾਈ ਸਾਨੂੰ ਥੋੜਾ ਜਿਹਾ ਆਪਣੇ ਬਾਰੇ ਜਾਣਕਾਰੀ ਦਿਓ, ਪਿੱਛੇ ਇੰਡੀਆ ਬਾਰੇ, ਤੁਸੀਂ ਕਦੋਂ ਇੱਥੇ ਆਏ ਆ ਤੇ ਇੱਥੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ, ਤੇ ਆਪਣੇ ਥੋੜਾ ਜਿਹਾ ਪਿੰਡ ਬਾਰੇ ਦੱਸ ਦਿਓ ਜੀ।
ਹਾਂਜੀ ਬਾਈ ਜੀ, ਪਹਿਲਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕੋਲੇ ਆਉਣ ਲਈ।
Thank you so much ਬਾਈ।
ਤੇ ਸਾਡੇ ਤੋਂ ਸਿੱਖ ਗੇਮਾਂ ਤੇ ਨਹੀਂ ਪਹੁੰਚਿਆ ਗਿਆ, ਪਰ ਤੁਸੀਂ ਬਹੁਤ ਵਧੀਆ ਕੀਤਾ ਸਾਡੇ ਕੋਲੇ ਆਏ। ਤੇ ਲਗਭਗ ਸਾਰੇ ਸਾਡੇ ਪਿੰਡ ਵਾਲੇ ਹੀ ਖੜੇ ਆ ਜੀ। ਮੈਂ ਹੈਗਾ ਲੰਗਿਆਣੇ ਤੋਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ। ਮੈਂ ਇੱਥੇ ਨਿਊਜ਼ੀਲੈਂਡ 'ਚ ਆਇਆ ਸੀ 2012 ਦੇ ਵਿੱਚ ਤੇ ਸਟੱਡੀ ਵੀ ਡੇਅਰੀ ਫਾਰਮਿੰਗ ਦੀ ਹੋਈ ਸੀਗੀ। ਥੋੜਾ ਟਾਈਮ ਕੀਵੀ ਫਰੂਟ ਦਾ ਕੰਮ ਕੀਤਾ, ਪਰ ਜ਼ਿਆਦਾਤਰ ਡੇਅਰੀ ਫਾਰਮਿੰਗ ਨਾਲ ਹੀ ਲਿੰਕ ਰਹੇ ਆ ਤੇ ਹੁਣ ਵੀ ਆਪਾਂ ਡੇਅਰੀ ਫਾਰਮਿੰਗ ਚਲਾ ਰਹੇ ਆ। ਆਪਣੇ ਕੋਲ ਇਹ ਫਾਰਮ ਠੇਕੇ ਤੇ ਆ ਤੇ ਇਹ 1000 ਗਾਂ ਦਾ ਫਾਰਮ ਆ ਜੀ। ਟੋਕਰੂਆ 'ਚ ਖੜੇ ਆ ਇਸ ਵਕਤ ਆਪਾਂ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਇਹ ਫਾਰਮਿੰਗ ਦੇ ਵਿੱਚ ਇੱਥੇ?
ਵੈਸੇ ਫਾਰਮਿੰਗ 'ਚ ਮੈਨੂੰ 12 ਸਾਲ ਹੋ ਗਏ।
ਟੋਟਲ 12 ਸਾਲ ਹੋ ਗਏ ਆ।
ਹਾਂਜੀ, ਟੋਟਲ ਆ ਮੂਰੇ 25 ਦੇ ਵਿੱਚ 12 ਸਾਲ ਹੋ ਜਾਣੇ ਜੀ। 2012 'ਚ ਮੈਂ ਆ ਕੇ ਸਟੱਡੀ ਕੀਤੀ, 13 'ਚ ਪ੍ਰੈਕਟੀਕਲ ਸ਼ੁਰੂ ਕਰਤਾ ਜੀ।
ਪਹਿਲਾਂ ਤੁਸੀਂ ਕਿਸੇ ਦੇ ਨਾਲ ਕੰਮ ਕੀਤਾ ਸੀ?
ਪਹਿਲਾਂ ਤਾਂ ਹਾਂਜੀ ਮੈਂ ਸਟੱਡੀ ਦੇ ਡਿਊਰਿੰਗ ਤਾਂ ਮੈਂ ਕੀਵੀ ਫਰੂਟ ਦਾ ਕੀਤਾ ਜੀ, ਵਿੱਚ ਵਿੱਚ ਕੀਵੀ ਫਰੂਟ ਨਾਲ ਵੀ ਲਿੰਕ ਰਹੇ।
ਹਾਂਜੀ,
ਉਸ ਤੋਂ ਬਾਅਦ ਸਟੱਡੀ ਕੰਪਲੀਟ ਕਰਕੇ ਫਾਰਮਾਂ ਤੇ ਟ੍ਰੇਨਿੰਗ ਲੱਗੀ, ਕਿਸੇ ਨਾਲ ਕੰਮ ਕੀਤਾ, ਫਿਰ ਫਾਰਮ ਅਸਿਸਟੈਂਟ ਤੋਂ ਲੈ ਕੇ ਜੋਬਾਂ ਕੀਤੀਆਂ। ਫਾਰਮ ਜਿੱਦਾਂ ਫਾਰਮ ਅਸਿਸਟੈਂਟ ਹੁੰਦਾ, ਫਿਰ ਤੁਹਾਡੀ ਪੋਜੀਸ਼ਨ ਵੱਧ ਜਾਂਦੀ, ਹਾਰਡ ਮੈਨੇਜਰ, ਤੁਸੀਂ ਮੈਨੇਜਰ ਬਣ ਜਾਂਦੇ ਹੋ, ਫਿਰ ਤੁਹਾਡੀ ਮੈਨੇਜਰ ਤੇ ਆ ਕੇ ਰੈਜ਼ੀਡੈਂਸੀ। ਬਟ ਅਸੀਂ ਮੇਲ ਕਾਫ ਨਹੀਂ ਰੱਖਦੇ, ਅਸੀਂ ਸਿਰਫ ਫੀਮੇਲਸ ਮਤਲਬ ਵੱਛੀਆਂ ਹੀ ਰੱਖਦੇ ਹਾਂ। 250 ਵੱਛੀਆਂ ਤੇ 1000 ਮਿਲਕਿੰਗ ਗਾਵਾਂ,
ਇੱਥੇ ਇਹ ਸਾਰੀਆਂ ਤੁਹਾਡੇ ਕੋਲੇ ਮੈਂ ਦੁੱਧ ਵਾਲੀਆਂ ਹੀ ਗਾਵਾਂ ਜੀ?
ਸਾਰੀਆਂ ਦੁੱਧ ਵਾਲੀਆਂ ਜੀ। ਇਹ ਨਿਊਜ਼ੀਲੈਂਡ ਦਾ ਸਿਸਟਮ ਇੱਕ ਟਾਈਮ ਤੇ ਡਰਾਈ ਕਰਨੀਆਂ ਤੇ ਇੱਕ ਟਾਈਮ ਤੇ ਹੀ ਫਿਰ ਇਹਨਾਂ ਦੀ 2 ਮਹੀਨਿਆਂ ਚ ਕਾਲਵਿੰਗ ਹੋ ਜਾਣੀ। ਜਿੱਦਾਂ ਹੁਣ ਅਸੀਂ ਇਹਨਾਂ ਨੂੰ ਲਗਭਗ ਐਂਡ ਆਫ ਮਈ ਡਰਾਈ ਕਰ ਦਾਂਗੇ ਸਾਰੀਆਂ, ਤੇ ਉਸ ਤੋਂ ਬਾਅਦ ਇਹ 2 ਮਹੀਨੇ ਰੈਸਟ ਕਰਨਗੀਆਂ, ਫਿਰ ਇਹ ਜੁਲਾਈ ਦੇ ਵਿੱਚ ਫਿਰ ਇਹਨਾਂ ਦੀ ਕਾਲਵਿੰਗ ਸਟਾਰਟ ਹੋਊਗੀ, ਸੂਣੀਆਂ ਸ਼ੁਰੂ ਹੋਣਗੀਆਂ ਤੇ ਇਹ ਅਗਸਤ ਦੇ ਐਂਡ ਤੱਕ ਫਿਰ ਸਾਰੀਆਂ ਸੂ ਪੈਣਗੀਆਂ ਇਕੱਠੀਆਂ ਹੀ।
ਅੱਛਾ ਜੀ। ਅੱਛਾ, ਇਹ ਸਾਰੀਆਂ ਇੱਕੇ ਇਕੱਠੀਆਂ ਹੀ, ਜਾਣੀ ਕਿ ਇਹ ਪ੍ਰੋਸੀਜਰ ਸਾਰਾ ਇਕੱਠਾ ਹੀ ਹੈ।
ਹਾਂਜੀ, ਮੋਸਟਲੀ ਨਿਊਜ਼ੀਲੈਂਡ ਦੀ ਫਾਰਮਿੰਗ ਇਦਾਂ ਹੀ ਆ ਜੀ ਕਿ 2 ਮਹੀਨਿਆਂ ਦੇ ਵਿੱਚ ਵਿੱਚ ਸਾਰੀਆਂ ਗਾਵਾਂ ਸੂ ਕੇ ਫਿਰ ਉਹਨਾਂ ਦੀ ਮਿਲਕਿੰਗ ਚੱਲਦੀ ਆ, ਫਿਰ ਉਹਨਾਂ ਨੂੰ 2 ਮਹੀਨੇ ਦਾ ਡਰਾਈ ਆਫ ਪੀਰੀਅਡ ਦਿੱਤਾ ਜਾਂਦਾ ਤੇ ਟਵਾਈਸ ਡੇ ਮਿਲਕਿੰਗ ਆ ਜੀ ਹੁਣ ਇੱਥੇ ਮਾਰਨਿੰਗ ਤੇ ਈਵਨਿੰਗ 'ਚ।
ਮਾਰਨਿੰਗ ਲਗਭਗ ਇੱਥੇ ਕੱਪ ਲੱਗਦੇ ਆ, ਕੱਪ ਕਹਿ ਦਿੰਦੇ ਵੀ ਮਿਲਕਿੰਗ ਨੂੰ 4 ਵਜੇ ਕੱਪ ਲੱਗ ਕੇ 8, 8:30 ਵਜੇ ਮੁੰਡੇ ਫ੍ਰੀ ਹੋ ਜਾਂਦੇ ਆ ਤੇ ਫੇਰ ਸ਼ਾਮ ਨੂੰ 2 ਵਜੇ ਕੱਪ।
ਅੱਛਾ ਜੀ। ਤੇ ਆਪਾਂ ਇੱਥੇ ਬਹਿ ਕੇ ਕਰਦੇ ਹਾਂ ਗੱਲਬਾਤ, ਤੇ ਮਾੜਾ ਦੱਸੋ ਸਾਨੂੰ ਥੋੜ੍ਹਾ।
ਹਾਂਜੀ, ਇਹ ਇੱਥੇ ਵੈਸੇ ਤਾਂ ਮੋਸਟਲੀ ਨਿਊਜ਼ੀਲੈਂਡ ਦੇ ਵਿੱਚ ਇੱਕੋ ਹੀ ਸਿਸਟਮ ਨਾਲ ਸਾਰੇ ਫਾਰਮ ਰਨ ਕਰਦੇ ਆ, ਕੋਈ ਇੱਕ ਅੱਧਾ ਡਿਫਰੈਂਟ ਹੋ ਸਕਦਾ, ਜਿੱਦਾਂ ਆਪਣੇ ਇੰਡੀਆ 'ਚ ਹੁੰਦਾ ਵੀ ਕੋਈ ਆਪਦੀ ਮਰਜ਼ੀ ਕਰਦਾ, ਕੋਈ ਨਹੀਂ ਮਰਜ਼ੀ ਤਾਂ ਇੱਥੇ ਵੀ ਤੁਸੀਂ ਕਰ ਸਕਦੇ ਹੋ, ਪਰ ਇੱਥੇ ਸਾਰੇ ਇੱਕੋ ਜਿਹਾ ਕੰਮ ਕਰਦੇ ਆ। ਇੱਥੇ ਕਹਿੰਦੇ ਆ ਵੀ ਸਾਰੇ ਸਪਰਿੰਗ ਕਾਲਵਿੰਗ, ਮਤਲਬ ਇਸ ਤੋਂ 2 ਮਹੀਨੇ ਪਹਿਲਾਂ ਜਦੋਂ ਸਪਰਿੰਗ ਆਉਂਦੀ ਆ, ਘਾਹ ਉੱਗਦੇ ਆ, ਉਦੋਂ ਹੀ ਗਾਵਾਂ ਸਵਾਉਣੀਆਂ। ਗਾਵਾਂ ਨੂੰ ਇਸ ਹਿਸਾਬ ਨਾਲ ਟੀਕੇ ਭਰੇ ਜਾਣੇ ਵੀ 2 ਮਹੀਨਿਆਂ ਦੇ ਵਿੱਚ ਵਿੱਚ ਗਾਵਾਂ ਸੂ ਪੈਣ, ਅਗਸਤ ਸਤੰਬਰ, ਤਾਂ ਕਿ ਮੂਹਰੇ ਜਦੋਂ ਸਤੰਬਰ ਦੇ ਵਿੱਚ ਨਿਊਜ਼ੀਲੈਂਡ ਦੀ ਆਵੇ ਸਪਰਿੰਗ, ਘਾਹ ਉੱਗਣ, ਤੇ ਉਦੋਂ ਨੂੰ ਤੁਹਾਡੇ ਕੋਲੇ ਸੱਜਰਾਂ ਗਾਵਾਂ ਹੋਣ ਸਾਰੀਆਂ, ਸੂਆ ਪੂਰਾ ਹੋ ਜਾਵੇ ਤੁਹਾਡਾ। ਸੋ ਇਸ ਵਕਤ ਆਪਣੀਆਂ ਸਾਰੀਆਂ ਗਾਵਾਂ ਸੂ ਕੇ ਇਹਨਾਂ ਦੀ ਮਿਲਕਿੰਗ ਚੱਲ ਰਹੀ ਆ, ਤੁਸੀਂ ਵੀਡੀਓ 'ਚ ਵੇਖੋਗੇ।
ਹਾਂਜੀ, ਆਪਾਂ ਤੁਸੀਂ ਜਿਹੜਾ ਸਾਨੂੰ ਦਿਖਾਇਆ ਵੀ ਜਿਵੇਂ ਹੁਣ ਉਹ ਇੱਕ ਪਾਸੇ ਗਾਵਾਂ ਚੜ੍ਹ ਰਹੀਆਂ ਤੇ ਦੂਜੇ ਪਾਸੇ ਗਾਵਾਂ ਉਤਰ ਰਹੀਆਂ ਜੀ, ਤੇ ਇਹ ਨਾਲ ਦੀ ਨਾਲ ਫੀਡ ਵੀ ਹੋ ਰਹੀ ਹੈ ਨਾ, ਉਹ ਕਿੱਦਾਂ ਮਾੜਾ ਸਾਡੇ ਸਰੋਤੇ ਨੂੰ ਦੱਸੋ ਵੀ ਉਹ ਕੀ ਹਿਸਾਬ ਕਿਤਾਬ ਆ ਜੀ, ਕਿੱਦਾਂ ਉਹ ਵੀ ਤੁਸੀਂ ਇੱਕ ਗਾਂ ਨੂੰ ਕਿੰਨੀ ਫੀਡ ਦਿੰਦੇ ਹੋ, ਉਹ ਕਿਵੇਂ ਮੈਨੇਜ ਕਰਦੇ ਹੋ ਉਹ ਚੀਜ਼ ਨੂੰ?
ਹਾਂਜੀ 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 ਹਾਂਜੀ, ਜਿੱਦਾਂ ਤੁਸੀਂ ਫਾਰਮ ਵੀਡੀਓ 'ਚ ਦੇਖਿਆ ਕਿ ਫਾਰਮ 700 ਕਿੱਲੇ 'ਚ ਆ, ਮੋਸਟਲੀ ਘਾਹ ਵਾ, ਥੋੜੀ ਬਹੁਤੀ ਆਪਾਂ 50-60 ਕਿੱਲੇ ਮੱਕੀ ਲਾਉਣੇ ਆ ਰੁੱਤ ਦੇ ਹਿਸਾਬ ਨਾਲ, ਅਦਰਵਾਈਜ਼ ਘਾਹ ਵਾ। ਇਸ ਵਕਤ ਗਾਵਾਂ ਖੁੱਲੇ ਫਾਰਮ ਦੇ ਵਿੱਚ 80 ਪੈਡਕ ਬਣੇ ਆ। ਪੈਡਕ ਤੋਂ ਮਤਲਬ ਡੱਬਿਆਂ 'ਚ ਵੰਡਿਆ ਹੋਇਆ ਫਾਰਮ, ਕੋਈ 5 ਕਿੱਲਿਆਂ ਦਾ ਡੱਬਾ, ਕੋਈ 7 ਕਿੱਲਿਆਂ ਦਾ ਡੱਬਾ। ਉਸ ਤੋਂ ਬਾਅਦ ਮੇਰੀ ਡਿਊਟੀ ਇਹੀ ਆ ਵੀ ਤੁਹਾਡੇ ਕੋਲ ਇੱਕ ਮੀਟਰ ਹੁੰਦਾ ਵੀ ਘਾਹ ਦੀ ਲੈਂਥ ਕਿੰਨੀ ਆ, ਉਹਦੇ 'ਚ ਡਰਾਈ ਮੈਟਰ ਕਿੰਨਾ, ਇੱਕ ਡੱਬੇ ਦੇ ਵਿੱਚ ਕਿੰਨੀ ਫੀਡ ਅਵੇਲੇਬਲ ਆ ਇੱਕ ਟੋਟਲ।
ਅੱਛਾ ਜੀ। ਉਹ ਤੁਹਾਨੂੰ ਪਤਾ ਕਿਵੇਂ ਲੱਗਦਾ ਬਾਈ ਜੀ ਉਹ ਚੀਜ਼ ਬਾਰੇ?
ਉਹ ਸਾਡੇ ਕੋਲ ਇੱਕ ਮੀਟਰ ਆ ਜੀ, ਉਹਨੂੰ ਅਸੀਂ ਘਾਹ ਦੇ ਉੱਪਰ ਰੱਖਦੇ ਆ, ਉਹ ਮੈਨੂੰ ਰੀਡਿੰਗਸ ਦੇ ਦਿੰਦਾ ਕਿ ਇੰਨੀ ਘਾਹ ਦੀ ਲੰਬਾਈ ਆ। ਫਿਰ ਥੋੜੀ ਬਹੁਤੀ ਸਟੱਡੀ ਕੀਤੀ ਹੋਈ ਆ ਘਾਹ 'ਚ ਕਿਹੜੇ ਟਾਈਮ ਆਫ the 10% dry matter ਆ, ਸਾਰਾ ਕੁਝ ਉਹ ਤੁਸੀਂ ਕੈਲਕੂਲੇਸ਼ਨ ਕਰਨੀ ਆ ਕਿ ਇੰਨਾ ਡਰਾਈ ਮੈਟਰ ਮਤਲਬ ਫੀਡ ਅਵੇਲੇਬਲ ਆ ਇਸ ਪੈਡਕ ਦੇ ਵਿੱਚ, ਇੱਥੇ ਮੈਂ ਕਿੰਨੀਆਂ ਗਾਵਾਂ ਪਾ ਸਕਦਾ।
ਅੱਛਾ, ਉਹ ਤੁਸੀਂ ਕੰਪਿਊਟਰ ਨੇ ਤੁਹਾਨੂੰ ਆਪਦੀ ਆਪ ਦੱਸ ਦੇਣਾ ਬਈ ਵੀ ਇੰਨੀ ਹੈਗੇ ਆ, ਵੀ ਇੰਨੀਆਂ ਗਾਵਾਂ ਇਹਦੇ ਤੇ ਗਾਵਾਂ ਦੀ ਫੀਡ ਤਿਆਰ ਹੈ।
ਹਾਂਜੀ, ਕੰਪਿਊਟਰ ਨੇ ਦੱਸ ਦੇਣਾ ਇੰਨੀ ਅਵੇਲੇਬਲ ਆ। ਹਾਂਜੀ ਬਿਲਕੁਲ ਬਿਲਕੁਲ ਜੀ। ਜਦੋਂ ਹੁਣ ਸਾਡੇ ਕੋਲੇ ਦੋ ਗਰੁੱਪ ਆ 5-500 ਗਾਂ ਦੇ, ਉਹ ਮੈਂ ਦੇਖਣਾ ਕਿ ਇਹਨਾਂ ਨੂੰ ਦਿਹਾੜੀ ਦੇ ਆਹ ਫੀਡ 'ਚ ਪੈਡਕ 'ਚ ਇੰਨੀ ਫੀਡ ਅਵੇਲੇਬਲ ਆ, ਇਹਨਾਂ ਨੂੰ ਇੱਕ ਹੀ ਡੱਬਾ ਬਹੁਤ ਹੋਊ ਜਾਂ ਦੋ ਦੇਣੇ ਆ ਦਿਹਾੜੀ ਦੇ।
ਅੱਛਾ ਜੀ।
ਉਹ ਤਾਂ ਹੋ ਗਿਆ ਘਾਹ ਖਵਾਉਣ ਦਾ ਵੀ ਕੱਚੇ ਰਾਹ ਬਣੇ ਆ, ਵਿੱਚ ਤਾਰਾਂ ਲੱਗੀਆਂ, ਕਰੰਟ, ਜਿਹੜਾ ਤੁਸੀਂ ਗੇਟ ਖੁੱਲਾ ਛੱਡਤਾ ਉਹਨਾਂ ਨੇ ਤਾਂ ਉੱਥੇ ਜਾ ਕੇ ਵੜ ਜਾਣਾ, ਉੱਥੇ ਜਾ ਕੇ ਵੜ ਗਈਆਂ, ਤੁਸੀਂ ਲੋਕ ਕਰਿਆ ਜੀ, ਸਾਰੇ ਪਾਸੇ ਕਰੰਟ ਆ।
ਅੱਛਾ ਜੀ। ਅੱਛਾ, ਅੱਛਾ ਜੀ।
ਮਾਰਨਿੰਗ ਟਾਈਮਰ ਲਾ ਦੇਣਾ ਤੁਸੀਂ, ਇੱਕ ਟਾਈਮਰ ਨੇ ਰੱਸੀ ਛੱਡ ਦੇਣੀ ਆ, ਤੁਹਾਡਾ ਰਾਹ ਸੈੱਟ ਆ, ਉਹਨਾਂ ਨੇ ਸ਼ੈੱਡ 'ਚ ਆ ਜਾਣਾ, ਜਿੱਦਾਂ ਹੁਣ ਵੀ ਦੁਪਹਿਰੇ ਆਉਂਦੇ।
ਆਪਦੀ ਆਪ ਹੀ ਆ ਜਾਣਾ ਉਹਨਾਂ ਨੇ।
ਹਾਂਜੀ, ਕਿਉਂਕਿ ਉਹਨਾਂ ਨੂੰ ਸ਼ੈੱਡ 'ਚ ਫੀਡ ਮਿਲਦੀ, ਉਹਨਾਂ ਨੂੰ ਲਾਲਚ ਆ, ਸਮੈਲ ਆ ਉਹਨਾਂ ਨੂੰ ਫੀਡ ਦੀ।
ਜੀ, ਓਕੇ ਜੀ।
ਉਹ ਤੁਸੀਂ ਵੀਡੀਓ ਦੇਖੋਗੇ ਫਿਰ ਉਹ ਯਾਰਡ ਆ, ਕਹਿੰਦੇ ਯਾਰਡ 'ਚ ਖੜ ਜਾਂਦੀਆਂ, ਯਾਰਡ 'ਚ ਆਟੋਮੈਟਿਕ ਗੇਟਸ ਉਹਨਾਂ ਨੂੰ ਪਿੱਛੋਂ ਧੱਕੀ ਆਉਂਦੇ ਆ ਤੇ ਮਸ਼ੀਨਾਂ ਚੱਲ ਪੈਂਦੀਆਂ।
ਹਾਂਜੀ ਹਾਂਜੀ। ਓਕੇ ਜੀ।
ਡੱਬੇ ਬਣੇ ਹੋਏ ਆ, ਤੁਸੀਂ ਵੀਡੀਓ 'ਚ ਦੇਖੋਗੇ 60 ਡੱਬੇ ਬਣੇ ਆ, ਉਹਨੂੰ ਅਸੀਂ ਬੇਲ ਵੀ ਕਹਿ ਦਿੰਦੇ ਆ। ਤੋਂ ਇੱਕ ਇੱਕ ਕਰਕੇ ਡੱਬੇ 'ਚ ਵੜਨ ਲੱਗ ਜਾਂਦੀ ਤੇ ਉਹ ਗੋਲ ਟੇਬਲ ਵਾਂਗੂ ਘੁੰਮਣ ਲੱਗ ਜਾਂਦਾ, ਤੇ ਇੱਕ ਮੁੰਡਾ ਇੱਕ ਪਾਸੇ ਖੜ ਜਾਂਦਾ, ਇੱਕ ਮੁੰਡਾ ਇੱਕ ਪਾਸੇ ਖੜ ਜਾਂਦਾ।
ਅੱਛਾ ਜੀ।
ਜਿਹੜਾ ਮਸ਼ੀਨਾਂ ਲਾਉਣ ਵਾਲੇ ਪਾਸੇ ਖੜ ਗਿਆ ਜੀ, ਉਹਦੀ ਡਿਊਟੀ ਇਹ ਆ ਵੀ ਜਦੋਂ ਬੇਲ 'ਚ ਵੜ ਗਈ ਡੱਬੇ 'ਚ, ਤੁਸੀਂ ਜਿਵੇਂ ਵੀਡੀਓ 'ਚ ਵੇਖਦੇ ਹੋਵੋਗੇ, ਤੇ ਉਹਨੇ ਮਸ਼ੀਨ ਲਾਉਣੀ ਆ ਸਵਿਚ ਸਟਾਰਟ ਕਰਕੇ, ਵੈਕਿਊਮ ਔਨ, ਥਣਾਂ ਨੂੰ ਚੁੰਬੜ ਗਈ ਮਸ਼ੀਨ।
ਉਹਨੇ ਥਣਾਂ ਨੂੰ ਮਸ਼ੀਨ ਲਾ ਦੇਣੀ ਉਹਨੇ।
ਬਿਲਕੁਲ ਜੀ। ਉਸ ਤੋਂ ਬਾਅਦ ਸਾਰੀ ਰਿਸਪੌਂਸਿਬਿਲਟੀ ਹੈਗੀ ਮਸ਼ੀਨ ਦੀ ਵੀ ਕਦੋਂ ਉਹ ਗਾਂ ਮੁੱਕਦੀ ਆ ਘੁੰਮਦੇ ਘੁੰਮਦੇ 9-10 ਮਿੰਟ ਦੇ ਗੇੜੇ ਤੇ ਟੇਬਲ ਤੇ।
ਅੱਛਾ, ਜਿਹੜਾ ਆਪਾਂ ਦੇਖਿਆ ਵੀ ਉਹ 9 ਤੋਂ 10 ਮਿੰਟ ਲੱਗਦੇ ਜਾਣੀ ਕਿ ਉਹਨੂੰ ਘੁੰਮਣ ਤੇ।
ਹਾਂਜੀ, ਬਾਕੀ ਤਾਂ ਤੁਸੀਂ ਸਪੀਡ ਵੀ ਐਡਜਸਟ ਕਰ ਸਕਦੇ ਹੋ। ਜੇ ਤੁਸੀਂ ਸੱਜਰਾ ਗਾਵਾਂ, ਉਦੋਂ ਤੁਹਾਨੂੰ ਟੇਬਲ ਹੌਲੀ ਘੁਮਾਉਣਾ ਪੈਣਾ ਵੀ ਚੋਈਆਂ ਜਾਣ।
ਓਕੇ, ਅੱਛਾ ਜੀ,
ਜਿਵੇਂ ਜਿਵੇਂ ਪੁਰਾਣੀਆਂ ਹੁੰਦੀਆਂ ਨੇ, ਤੁਸੀਂ ਸਪੀਡ ਵੱਧ ਤੇ ਮਿਲਕਿੰਗ ਕਰ ਸਕਦੇ ਹੋ।
ਸਪੀਡ ਵੱਧ।
ਜੇ ਕੋਈ ਨਹੀਂ ਵੀ ਚੋਈ ਗਈ ਤਾਂ ਉਹਨੇ ਪਿੱਛੇ ਗੇਟ ਨੇ ਚੱਕਿਆ ਨਹੀਂ ਜਾਣਾ, ਉਹਨੂੰ ਡੱਬੇ 'ਚ ਲੌਕ ਹੀ ਰੱਖੂਗੀ, ਦੂਜੇ ਗੇਟ 'ਚ ਭੇਜ ਦੂਗੀ।
ਅੱਛਾ, ਉਹ ਗਾਂ ਨੂੰ ਕੰਪਿਊਟਰ ਨੇ ਆਪਦੀ ਆਪ ਦੂਜੇ ਗੇੜੇ 'ਚ ਕਰ ਦੇਣਾ।
ਲੌਕ ਹੀ ਰੱਖਣਾ। ਹਾਂਜੀ, ਉਹਦੇ ਪਿੱਛੇ ਇੱਕ ਗੇਟ ਡਿੱਗਦਾ, ਤੁਸੀਂ ਵੀਡੀਓ 'ਚ ਦੇਖੋਗੇ, ਉਹ ਚੱਕਿਆ ਨਹੀਂ ਜਾਊਗਾ।
ਹਾਂਜੀ।
ਚੱਕਿਆ ਤਾਂ ਜਾਊ ਜੇ ਉਹ ਚੋਈ ਜਾਊਗੀ। ਜੇ ਉਹ ਚੋਈ ਗਈ ਤਾਂ ਕੰਪਿਊਟਰ ਨੇ ਰੱਸੀ ਖਿੱਚ ਕੇ ਵੈਕਿਊਮ ਬੰਦ ਕਰਕੇ ਮਸ਼ੀਨ ਵੀ ਲਾਹ ਦੇਣੀ ਆ, ਸਪਰੇਅ ਵੀ ਮਾਰ ਦੇਣੀ ਆ ਥਣਾਂ ਤੇ, ਤੇ ਗੇਟ ਨੂੰ ਚੱਕ ਦੇਣਾ ਵੀ ਤੂੰ ਪਿੱਛੇ ਹਟ ਕੇ ਤੇ ਆਪਦਾ ਬਾਹਰ ਨਿਕਲ ਕੇ ਜਿੱਥੇ ਪੈਡਕ ਸੈੱਟ ਆ ਉੱਥੇ ਉਹ ਲਾਈਨ ਬੰਨ ਕੇ ਜਾਈ ਜਾਂਦੀ ਹੈ।
ਤੇ ਜਿਹੜਾ ਆਪਾਂ ਇੱਕ ਤੁਸੀਂ ਸਾਨੂੰ ਦਿਖਾਇਆ ਵੀ ਫੀਡ ਆ ਰਹੀ ਆ ਨਾ ਜੀ, ਉਹਦਾ ਕੀ ਕਿੱਦਾਂ ਸਿਸਟਮ ਆ ਜੀ, ਉਹਦਾ ਕੀ
ਹਾਂਜੀ ਹਾਂਜੀ ਹਾਂਜੀ। ਉਹਦਾ ਜੀ ਦੋ ਸਾਈਲੋ ਬਣੇ ਹੋਏ ਆ, ਆਪਾਂ ਮਾੜਾ ਜਿਹਾ ਤੁਹਾਨੂੰ ਦਿਖਾਵਾਂਗੇ ਬਾਅਦ ਚੋਂ। ਸਾਈਲੋ ਮਤਲਬ ਵੱਡੇ ਡਰਮ ਕਹਿ ਲਓ ਪੰਜਾਬੀ ਦੇ ਵਿੱਚ, ਉਹਨਾਂ 'ਚ 32 ਟਨ ਦੋਨਾਂ 'ਚ ਫਿੱਟ ਹੋ ਜਾਂਦੀ ਆ ਫੀਡ। ਉਹ ਵੀ ਤੁਹਾਡੀ ਮਰਜ਼ੀ ਆ, ਇੰਡੀਆ ਵਾਂਗੂ ਕੋਈ ਕੁਛ ਪਾਉਂਦਾ, ਕੋਈ ਪਾਮ ਕਿਊਨੋ ਲਾਉਂਦਾ ਇੱਥੇ ਫੀਡ, ਕੋਈ ਪੈਲਟਸ ਪਾਉਂਦਾ, ਡਿਫਰੈਂਟ ਟਾਈਪ ਦੀ ਫੀਡ ਆਪਦੀ ਚੁਆਇਸ ਆ। ਜੇ ਵੱਖੋ ਵੱਖਰੀਆਂ ਕੰਪਨੀਆਂ ਬਣੀਆਂ, ਤੁਸੀਂ ਆਰਡਰ ਕਰਨਾ, ਉਹਨਾਂ ਦੇ ਟਰੱਕ ਨੇ ਆਉਣਾ, ਉਹਨਾਂ ਦੇ ਔਗਰ ਬਣਿਆ ਹੁੰਦਾ, ਜਿੱਦਾਂ ਆਪਣੀ ਕਣਕ ਵੱਢਣ ਵਾਲੀਆਂ ਮਸ਼ੀਨਾਂ ਦੇ ਨਹੀਂ ਆਪਾਂ ਟਰਾਲੀ ਭਰਦੇ, ਉੱਦਾਂ ਉਹ ਔਗਰ ਬਣਿਆ, ਉਹ ਉੱਤੋਂ ਦੀ ਉਹਨਾਂ ਨੂੰ ਫਿਲ ਕਰ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਫਿਰ ਥੱਲੇ ਮੋਟਰਾਂ ਲੱਗੀਆਂ ਹੋਈਆਂ। ਕੰਪਿਊਟਰ ਨੇ ਮੋਟਰ ਨੂੰ ਇਹ ਦੱਸਣਾ ਕੰਨ ਤੋਂ ਰੀਡ ਕਰਕੇ ਕਿ ਇਹ ਨਵੀਂ ਗਾਂ ਆ ਗਈ, ਇਹ ਉਸ ਗਾਂ ਨੂੰ ਮੈਂ ਕੰਪਿਊਟਰ 'ਚ ਕੀ ਫਿੱਟ ਕੀਤਾ ਹੋਇਆ ਕਿ ਇਹ ਲਿੱਸੀ ਆ ਜਾਂ ਰਾਜੀ ਆ, ਘੱਟ ਵੱਧ, ਇਹਨੂੰ ਕਿੰਨੇ ਕਿਲੋ ਫੀਡ ਮਿਲੇ।
ਅੱਛਾ, ਉਹਨੇ ਕੰਪਿਊਟਰ ਨੇ ਉਹਦੇ ਮੋਟਰ ਨੂੰ ਦੱਸਣਾ ਗਾਂ ਦੇ ਕੰਨ ਨਾਲ ਕੀਤਾ ਹੋਇਆ ਹੈ।
ਮੋਟਰ ਨੂੰ ਦੱਸਣਾ, ਮੋਟਰ ਨੂੰ ਦੱਸਣਾ ਜੀ। ਹਾਂਜੀ, ਜਦੋਂ ਗਾਂ ਉੱਥੇ ਪਹੁੰਚੀ, ਸਕੈਨ ਹੋਈ, ਓਕੇ ਜੀ ਇਹ ਨੰਬਰ 1 ਗਾਂ ਵਾ, ਇਹਨੂੰ ਮੈਂ ਸੈੱਟ ਕੀਤੀ ਆ ਕਿ 3 ਕਿਲੋ ਫੀਡ ਮਿਲੇ, because ਉਹਦੀ ਪ੍ਰੋਡਕਸ਼ਨ ਡਿਫਰੈਂਟ ਹੋ ਸਕਦਾ, ਦੂਸਰੀ ਨੂੰ 2 ਕਿਲੋ ਮਿਲੇ, ਦੂਸਰੀ ਨੂੰ 5 ਮਿਲੇ।
ਓਕੇ, ਕਿਆ ਬਾਤ ਹੈ ਜੀ।
ਉਸ ਜਿਹੜੀਆਂ ਮੋਟਰਾਂ ਫਿਰ ਉਹਨਾਂ ਵੱਡੇ ਡਰਮਾਂ ਚੋਂ ਖਿੱਚਦੀਆਂ ਪਈਆਂ, ਉਹਨੇ ਉਨੇ ਸੈਕਿੰਡਸ ਘੁੰਮਣਾ ਰੂਲੇ ਨੇ, ਜਿਹਨੇ ਲਿਆ ਕੇ ਉਹ ਗਾਂ ਦੇ ਮੂਹਰੇ ਟਰੇ ਬਣੀ ਹੋਈ ਫੀਡ ਸਿੱਟਣੀ ਆ, ਉਹਨੇ ਉਨੇ ਸੈਕਿੰਡ ਘੁੰਮ ਕੇ ਉਨੇ ਕਿਲੋ ਹੀ ਫੀਡ ਉਹ ਗਾਂ ਮੂਹਰੇ ਸਿੱਟਣੀ ਆ।
ਅੱਛਾ ਜੀ, ਮੂਹਰੇ ਫੀਡ, ਉਹ ਜਿਹੜੀ ਫੀਡ ਇੱਕ ਗਾਂ ਦੇ ਮੂਹਰੇ ਜਿੰਨੀ ਡਿੱਗਦੀ ਉਹ ਇੱਕੋ ਗਾਂ ਖਾਊਗੀ, ਉਹਨੂੰ ਦੂਜੀ ਗਾਂ।
ਹਾਂਜੀ, ਉਹਦੇ ਤੁਸੀਂ ਆਪਾਂ ਬਾਅਦ ਚੋਂ ਸ਼ਾਟ ਦਿਖਾ ਦਾਂਗੇ। ਉਹਦੇ ਜਿਹੜੀ ਫੀਡ ਆ ਨਾ, ਉਹ ਇੱਕ ਗਾਂ ਦੇ ਐਦਾਂ ਦੋ ਗੇਟਸ ਬਣੇ ਹੋਏ ਸਾਈਡ ਤੇ, ਉਹ ਬਿੰਨ ਦੇ ਵਿੱਚ ਵੀ ਟਰੇ 'ਚ ਵੀ ਉਹਦੀ ਦੂਸਰਾ ਮੂੰਹ ਨਾ ਮਾਰ ਸਕੇ, ਨਹੀਂ ਮਾਰ ਸਕੂਗੀ।
ਓਕੇ, ਅੱਛਾ, ਦੂਜੀ ਗਾਂ ਨਹੀਂ ਉਹਨੂੰ ਖਾਊਗੀ
ਫੇਰ ਜੇ ਤਾਂ ਉਹ ਗਾਂ ਜਦੋਂ ਚਵਾਈ ਹੋ ਗਈ, ਜੇ ਤਾਂ ਉਹ ਕੰਪਲੀਟ ਹੋ ਗਈ, ਪਿੱਛੇ ਨਹੀਂ ਹਟੀ, ਵੈਸੇ ਇੰਟਰਸਟ ਮਾਰੀ ਧੱਕੇ ਨਾਲ ਗੇੜਾ ਦੁਬਾਰੇ ਲਾਊਗੀ ਤਾਂ ਉਹਨੂੰ ਫੀਡ ਨਹੀਂ ਮਿਲੂਗੀ। ਜੇ ਉਹਦਾ ਹਜੇ ਦੁੱਧ ਚੋਰਿਆ ਹੋਇਆ, ਫੇਰ ਉਹ ਦੁਬਾਰੇ ਗੇੜਾ ਲਾਈ ਤਾਂ ਹੀ ਉਹਨੂੰ ਦੁਬਾਰੇ ਫੀਡ ਮਿਲੂ।
ਤੇ ਤਾਂ ਦੁਬਾਰਾ ਉਹਨੂੰ ਫੀਡ ਮਿਲੂਗੀ।
ਇਹ ਸਾਰਾ ਕੰਪਿਊਟਰਾਈਜ਼ ਆ। ਹਾਂਜੀ
ਤੇ ਇਹ ਜਦੋਂ ਦੁੱਧ ਸਾਰਾ ਚੋਇਆ ਜਾਂਦਾ, ਇਹ ਫਿਰ ਪਾਈਪਾਂ ਰਾਹੀਂ ਇੱਕ ਜਗ੍ਹਾ ਤੇ ਜਾਂਦਾ ਜਾਂ ਕਿਵੇਂ, ਕੀ ਹਿਸਾਬ ਕਿਤਾਬ ਆ ਜੀ ਉਹਦਾ?
ਹਾਂਜੀ। ਇਹ ਜਿੱਦਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਕਿਦਾਂ ਤੁਸੀਂ ਮਸ਼ੀਨਾਂ ਚ ਆਉਂਦਾ ਦੇਖਿਆ ਦੁੱਧ, ਮਸ਼ੀਨਾਂ ਤੋਂ ਤੁਸੀਂ ਰਬੜ ਦੀਆਂ ਪਾਈਪਾਂ ਦੇਖੀਆਂ ਕਿ ਅੰਦਰ ਵੱਲ ਨੂੰ ਜਾ ਰਹੀਆਂ।
ਹਾਂਜੀ, ਅੰਦਰ ਵੱਲ ਨੂੰ ਜਾ ਰਹੇ।
ਅੰਦਰ ਇੱਕ ਵੱਡੀ ਗੋਲ ਪਾਈਪ ਆ, ਸਾਰੀ ਮੋਟੀ 4-5 ਇੰਚ ਦੀ ਪਾਈਪ ਆ, ਉਹਦੇ 'ਚ ਇਕੱਠਾ ਹੋ ਕੇ ਉਹਦੇ 'ਚੋਂ ਅੱਗੇ ਪੰਪ ਲੱਗੇ ਆ ਧਰਤੀ ਵਿੱਚ ਦੀ, ਫਿਰ ਬਾਹਰ ਆ ਜਾਂਦਾ ਦੁੱਧ। ਬਾਹਰ ਆ ਕੇ ਅੱਗੇ ਫਿਲਟਰ ਬਣੇ ਹੁੰਦੇ ਆ ਜੀ। ਫਿਰ ਫਿਲਟਰ 'ਚ ਵੈਸੇ ਤਾਂ ਪਹਿਲਾਂ ਹੀ, ਕਿਉਂਕਿ ਨਿਊਜ਼ੀਲੈਂਡ ਦੀਆਂ ਪਾਸਚਰ ਬੇਸਡ ਗਾਵਾਂ, ਮਤਲਬ ਕਿ ਕੋਈ ਫਰਸ਼ ਤੇ ਨਹੀਂ ਰਹਿੰਦੀਆਂ, ਕੋਈ ਇਹ ਗੋਹੇ ਤੇ ਨਹੀਂ ਰਹਿੰਦੀਆਂ, ਘਾਹ ਤੇ ਰਹਿੰਦੀਆਂ, ਉਹਦੇ ਕਰਕੇ ਲਿਬੜਦੀਆਂ ਹੀ ਨਹੀਂ ਵੀ ਘਾਹ ਖਾਣਾ ਤੇ ਘਾਹ ਤੇ ਹੀ ਫੇਰ ਜਾਣਾ।
ਬਿਲਕੁਲ ਬਿਲਕੁਲ।
ਇਹਨਾਂ ਦੇ ਥਣ ਨੇ ਲਿਬੜਦੇ ਹੀ ਨਹੀਂ। ਜੇ ਕਿਸੇ ਦਾ ਲਿਬੜ ਵੀ ਜਾਂਦਾ, ਕੋਈ ਮੂਲੋਂ ਡੱਕਾ ਲੱਗਾ, ਤਾਂ ਉਹ ਫਿਲਟਰਾਂ 'ਚ ਲੁੱਕ ਜਾਣਾ, ਰੁਕ ਜਾਣਾ ਉੱਥੇ। ਉਹ ਫਿਲਟਰਾਂ 'ਚੋਂ ਦੁੱਧ ਫੇਰ ਉੱਠ ਜਾਣਾ ਵੈਟ ਦੇ ਵਿੱਚ, ਸਾਈਲੋ ਵੀ ਕਹਿ ਦਿੰਦੇ ਆਪਾਂ, ਵੈਟ ਵੀ ਕਹਿ ਦਿੰਦੇ ਆ। ਉਹ ਵੈਟ ਦੇ ਵਿੱਚ ਰੈਫਰੀਜਰੇਸ਼ਨ ਲੱਗੇ ਹੋਏ ਆ, ਫਰਿੱਜਾਂ, ਉਹਨਾਂ ਨੇ ਨਾਲ ਦੀ ਨਾਲ ਦੁੱਧ ਨੂੰ ਠੰਡਾ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਜਦੋਂ ਇੱਕ ਗਾਂ ਅਡਰ 'ਚੋਂ ਦੁੱਧ ਆਉਂਦਾ, ਚੱਡੇ 'ਚੋਂ ਬਾਹਰ ਦੁੱਧ ਆਉਂਦਾ, ਤਾਂ ਉਹਦਾ 18-19 ਡਿਗਰੀ ਟੈਂਪਰੇਚਰ ਹੁੰਦਾ, ਪਰ ਬਾਏ ਲਾਅ ਜਾਂ ਰੂਲ ਕਹਿ ਲਓ ਤੁਸੀਂ, ਜੋ ਸਾਨੂੰ ਮਿਲਕ ਕੰਪਨੀਜ਼ ਵੱਲੋਂ ਆ, ਉਹਦੇ ਤੁਸੀਂ 7 ਡਿਗਰੀ ਤੋਂ ਲੈਸ ਰੱਖਣਾ ਸਟੋਰੇਜ ਲਈ, ਕਿਉਂਕਿ ਅਸੀਂ ਹੁਣ ਮਿਲਕਿੰਗ ਕੀਤੀ ਅੱਜ ਮਾਰਨਿੰਗ ਤੇ ਈਵਨਿੰਗ ਦੀ, ਅੱਜ ਨਾਈਟ ਨੂੰ ਟਰੱਕ ਆਏਗਾ ਤੇ ਸਾਰਾ ਦੁੱਧ ਲੈ ਜਾਏਗਾ ਇੱਕ ਦਿਨ ਦਾ।
ਇਹ ਇੱਕ ਦਿਨ ਦਾ ਐਵਰੀ ਡੇ ਦੁੱਧ ਜਾਂ ਪਿਕਅਪ ਕਰਨਾ ਉਹਨਾਂ ਨੇ?
ਹਾਂਜੀ, ਐਵਰੀ ਡੇ ਪਿਕਅਪ ਕਰਨੀ ਆ। ਹਾਂਜੀ, ਉਹ ਫੰਟੈਰਾ ਕੰਪਨੀ ਆ ਜੀ, ਇੱਥੇ ਆਸਟ੍ਰੇਲੀਆ ਵੀ ਨਿਊਜ਼ੀਲੈਂਡ ਸੇਮ ਕੰਪਨੀ ਆ, ਵੈਸੇ ਨਿਊਜ਼ੀਲੈਂਡ ਬੇਸਡ ਕੰਪਨੀ ਆ ਉਹ, ਤੇ ਉਹਨਾਂ ਨਾਲ ਵੈਸੇ ਦੋ ਤਿੰਨ ਕੰਪਨੀਆਂ ਨਿਊਜ਼ੀਲੈਂਡ 'ਚ ਹੋਰ ਵੀ ਆ, ਡਿਪੈਂਡ ਕਰਦਾ ਤੁਸੀਂ ਆਪਣਾ ਫਾਰਮ ਕਿਹਦੇ ਨਾਲ ਕਨੈਕਟ ਕੀਤਾ ਹੋਇਆ। ਜਿਵੇਂ ਅਸੀਂ ਫੰਟੈਰਾ ਨਾਲ ਆ, ਫੰਟੈਰਾ ਜ਼ਿਆਦਾ ਵੱਡੀ ਕੰਪਨੀ ਆ। ਜੇ ਨਿਊਜ਼ੀਲੈਂਡ 'ਚ 11,000 ਟੋਟਲ ਫਾਰਮ ਆ ਜੀ, ਸੌਰੀ ਥੋੜੀ ਆਪਾਂ ਨੂੰ ਡਿਸਟਰਬੈਂਸ ਆ ਟਰੈਕਟਰ ਦੀ, ਪਰ ਨਿਊਜ਼ੀਲੈਂਡ 'ਚ ਟੋਟਲ 11,000 ਫਾਰਮ ਆ, ਤਾਂ ਉਹਦੇ ਚੋਂ 8000 ਫਾਰਮ ਫੰਟੈਰਾ ਦੇ ਕੋਲ ਆ।
ਅੱਛਾ ਜੀ।
ਮਤਲਬ ਬਾਕੀ ਜਿਹੜੇ 3000 ਬਚੇ, ਉਹ ਬਾਕੀ ਦੀਆਂ 5-6 ਕੰਪਨੀਆਂ ਕੋਲ ਆ।
ਤੇ ਇਹ ਜਿੱਦਾਂ ਵੀ ਇੱਥੋਂ ਸਾਰਾ ਦੁੱਧ ਇੱਥੋਂ ਲੈ ਜਾਂਦੇ ਆ, ਉਹ ਫਿਰ ਉੱਥੇ ਇੱਕ ਆਪਦੇ ਪਲਾਟ ਤੇ ਲੈ ਜਾਂਦੇ ਆ, ਤੇ ਉਹ ਤੁਹਾਨੂੰ ਜਿਹੜਾ ਕੀ ਆਪਣੇ ਇੱਥੇ ਕੀ ਕਿੱਦਾਂ, ਕਿਹੜੇ ਹਿਸਾਬ ਨਾਲ ਤੁਹਾਨੂੰ ਰੇਟ ਪੇ ਰੇਟ ਕਿੱਦਾਂ ਕਰਦੇ ਹੋ ਉਹ ਚੀਜ਼ ਦਾ ਜੀ?
ਹਾਂਜੀ ਹਾਂਜੀ, ਅੱਗੇ ਕਿਉਂਕਿ ਹਾਂਜੀ ਹਾਂਜੀ, ਜਿੱਦਾਂ ਆਪਣੇ ਇੰਡੀਆ ਦੇ ਵਿੱਚ ਦਰਸ਼ਕਾਂ ਨੂੰ ਜ਼ਿਆਦਾ ਪਤਾ ਹੀ ਕਿ ਆਪਣੇ ਫੈਟ ਦੇ ਹਿਸਾਬ ਨਾਲ ਪੇ ਕੀਤਾ ਜਾਂਦਾ।
ਹਾਂਜੀ,
ਇੱਥੇ ਥੋੜਾ ਜਿਹਾ ਆਪਾਂ ਪਹਿਲਾਂ ਫੈਟ ਕਰਦੇ ਆ, ਫਿਰ ਜਿੰਨੇ ਲੀਟਰ ਬਣੇ ਉਸ ਹਿਸਾਬ ਨਾਲ ਪੇ ਹੁੰਦਾ। ਸਾਨੂੰ ਲੀਟਰ ਨਾਲ ਐਡਾ ਕੋਈ ਲਿੰਕ ਨਹੀਂਗਾ। ਇਹ ਜੇ ਮੈਂ ਪਿਓਰ ਪੰਜਾਬੀ 'ਚ ਸ਼ਬਦ ਵਰਤਾਂ ਤਾਂ ਇਹ ਇਹਨਾਂ ਨੂੰ ਖੋਏ ਨਾਲ ਲਿੰਕ ਆ। ਇੰਗਲਿਸ਼ ਦੇ ਵਿੱਚ ਇਹ ਮਿਲਕ ਸੋਲਿਡ ਕਹਿੰਦੇ ਆ, ਵੀ ਉਹਦੇ 'ਚੋਂ ਸੋਲਿਡ ਕਿੰਨਾ ਨਿਕਲਿਆ। ਜੇ ਆਪਾਂ ਕਹਿ ਦਈਏ ਵੀ ਖੋਆ, ਮਤਲਬ ਅੱਜ ਸਾਡਾ ਰਾਤ ਨੂੰ ਲਗਭਗ 22-23 ਹਜ਼ਾਰ ਲੀਟਰ ਡੇਲੀ ਦਾ ਜਾਂਦਾ ਦੁੱਧ।
ਠੀਕ ਹੈ ਜੀ।
ਉਹ ਟਰੱਕ ਆਊਗਾ, ਉਹ ਫਰੰਟ ਤੇ ਉਸ ਸਾਈਲੋ ਦੇ ਲੱਗੂਗਾ, ਸਾਰਾ ਦੁੱਧ ਲੈ ਕੇ। ਵੈਸੇ ਇੱਕ ਡੋਕੇਟ ਵੀ ਰੱਖ ਦੂਗਾ ਪਰਚੀ, ਬਟ ਫੋਨ ਤੇ ਵੀ ਨਾਲ ਦੀ ਨਾਲ ਤੁਹਾਨੂੰ ਐਪ ਦੇ ਵਿੱਚ ਮੈਸੇਜ ਆ ਜਾਣਾ ਕਿ ਤੁਹਾਡਾ ਇੰਨਾ ਦੁੱਧ ਕਲੈਕਟ ਹੋ ਗਿਆ, ਇੰਨੇ ਉਹ ਟੈਂਪਰੇਚਰ ਤੇ ਸੀ।
ਉਹ ਤੁਹਾਡੇ ਐਪਾਂ ਡਾਊਨਲੋਡ ਆ ਯਾਨੀ ਕਿ ਫੋਨਾਂ 'ਚ?
ਹਾਂਜੀ, ਉਹ ਐਪਾਂ ਡਾਊਨਲੋਡ ਆਪਾਂ ਤੁਹਾਨੂੰ ਐਂਡ ਤੇ ਦਿਖਾ ਦਾਂਗੇ। ਉੱਥੇ ਹੀ ਜਿਹੜੀ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਪਏ ਸੀ ਵੀ ਰੈਫਰੀਜਰੇਸ਼ਨ ਲੱਗੇ ਹੋਇਆ, ਉੱਥੇ ਜੇ 7 ਡਿਗਰੀ ਤੋਂ ਜ਼ਿਆਦਾ ਟੈਂਪਰੇਚਰ ਆ ਜਦੋਂ ਟਰੱਕ ਨੇ ਆਉਣਾ ਰਾਤ ਨੂੰ, ਤਾਂ ਉਹਨਾਂ ਨੇ ਤੁਹਾਡਾ ਮਿਲਕ ਨਹੀਂ ਕਲੈਕਟ ਕਰਨਾ, ਕਿਉਂਕਿ ਮਿਲਕ ਐਕਸਪਾਇਰ ਹੋ ਜਾਊਗਾ ਜੇ ਤੱਤਾ ਪਿਆ ਰਿਹਾ। ਹੁਣ ਅਸੀਂ ਮੰਨ ਲਓ 5 ਵਜੇ ਚੋ ਕੇ ਗਾਵਾਂ ਵੈਟ ਬੰਦ ਕਰਤਾ, ਉਹ ਰਾਤ ਨੂੰ 12 ਵਜੇ ਆਏ, ਉਹਨਾਂ ਦਾ ਆਪਦਾ ਸਕੇਜੂਅਲ ਆ, ਸਾਰੀ ਰਾਤ ਉਹਨਾਂ ਦੇ ਟਰੱਕ ਫਿਰਦੇ ਆ ਕਿਸੇ ਫਾਰਮ ਦੀ।
ਹਾਂਜੀ।
ਅੱਜ ਹੋ ਸਕਦਾ ਸਾਡੀ ਰਾਤ ਨੂੰ 10 ਵਜੇ ਵਾਰੀ ਹੋਵੇ, ਉਹ ਫੋਨ ਤੇ ਤੁਹਾਨੂੰ ਐਪ ਤੇ ਸ਼ੋਅ ਹੋ ਜਾਣਾ ਕਿ ਕਿੰਨੇ ਵਜੇ ਦੁੱਧ ਕਲੈਕਟ ਹੋਣਾ।
ਅੱਛਾ, ਤੁਸੀਂ
ਵੈਸੇ ਤਾਂ ਉਹਦਾ ਸਾਡੇ ਨਾਲ ਕੋਈ ਲਿੰਕ ਹੀ ਨਹੀਂ, ਕਿਉਂਕਿ ਅਸੀਂ ਤਾਂ ਆਪਣਾ ਘਰ ਚੱਲ ਜਾਣਾ। ਤੁਸੀਂ ਸਾਰਾ ਆਪਾਂ ਦਿਖਾਵਾਂਗੇ ਤੇ ਵੀ ਵਿੱਚ ਹੀ ਘਰ ਬਣੇ ਹੋਏ, ਵਿੱਚ ਹੀ ਸ਼ੈੱਡ ਆ। ਪਰ ਇੱਥੇ ਮਤਲਬ ਨਿਊਜ਼ੀਲੈਂਡ ਦੇ ਵਿੱਚ ਲੋਕ ਟਰਸਟ ਹੀ ਇੰਨਾ ਕਰਦੇ ਆ ਵੀ ਕੋਈ ਇਦਾਂ ਤੁਹਾਨੂੰ ਕੋਲੇ ਖੜਨ ਵਾਲੀ ਗੱਲ ਹੈ ਨੀ ਗੀ। ਉਹਨਾਂ ਨੇ ਆਉਣਾ, ਦੁੱਧ ਚੱਕਣਾ, ਤੁਹਾਨੂੰ ਐਪ 'ਚ ਮੈਸੇਜ ਆ ਜਾਣਾ। ਉਦੋਂ ਤੁਹਾਡਾ ਜੇ ਹੁਣ ਆਪਾਂ 5 ਵਜੇ ਜ਼ਿਆਦਾ ਟੈਂਪਰੇਚਰ ਤੇ ਛੱਡ ਜਾਂਗੇ, 5-7 ਘੰਟੇ ਦੁੱਧ ਤੱਤਾ ਪਿਆ ਰਿਹਾ, ਤਾਂ ਉਹਦੀ ਲਾਈਫ ਘੱਟ ਜਾਊਗੀ, ਕਿਉਂਕਿ ਨਿਊਜ਼ੀਲੈਂਡ ਜ਼ਿਆਦਾ ਐਕਸਪੋਰਟ ਤੇ ਬੇਸਡ ਆ। ਮਤਲਬ ਦੁੱਧ ਇੱਥੇ ਨਿਊਜ਼ੀਲੈਂਡ ਮੈਂ ਜ਼ਿਆਦਾ ਤਾਂ ਨਹੀਂ, ਪਰ ਵਰਲਡ ਵਾਈਡ ਪੰਜਵੇਂ ਛੇਵੇਂ ਨੰਬਰ ਤੇ ਪ੍ਰੋਡਿਊਸ ਕਰਦਾ, ਪਰ ਕੰਟਰੀ ਬਹੁਤ ਛੋਟੀ ਆ, ਕੰਜ਼ੰਪਸ਼ਨ ਬਹੁਤ ਘੱਟ ਆ, ਜ਼ਿਆਦਾ ਐਕਸਪੋਰਟ ਤੇ ਰਿਲਾਈ ਕਰਦਾ ਇਹ, ਸਪੈਸ਼ਲੀ ਚਾਈਨਾ ਨੂੰ ਐਕਸਪੋਰਟ ਕਰਨ ਲਈ ਪ੍ਰੋਡਕਟ ਬਣਾਉਂਦਾ। ਉਹਦੇ ਲਈ ਇਹਨਾਂ ਨੂੰ ਉਹਦੀ ਸ਼ੈਲਫ ਲਾਈਫ ਬਹੁਤ ਲੰਬੀ ਕਰਨੀ ਪੈਂਦੀ ਆ।
ਲੰਮੀ ਚਾਹੀਦੀ।
ਉਹਦੇ ਲਈ ਇਹਨਾਂ ਨੂੰ ਕਦੇ ਵੀ ਨਹੀਂ ਚਾਹੀਦਾ ਕਿ ਉਹ ਟੈਂਪਰੇਚਰ ਹਾਈ 'ਚ ਜਾਵੇ। ਦੁੱਧ ਅੱਡਰ ਚੋਂ ਨਿਕਲਿਆ, ਬਹੁਤ ਥੋੜੇ ਹੀ ਟਾਈਮ ਦੇ ਵਿੱਚ ਉਹਦਾ ਟੈਂਪਰੇਚਰ ਡ੍ਰੌਪ ਹੋ ਜਾਵੇ, ਉਹਦੇ ਲਈ ਹੀ ਫਿਰ ਤੁਹਾਨੂੰ ਰੈਫਰੀਜਰੇਸ਼ਨ ਲਾਉਣੀ, ਤੇ ਉਹ ਰੈਫਰੀਜਰੇਸ਼ਨ ਵੀ ਸਾਰੇ ਆਨਲਾਈਨ ਆ। ਜੇ ਇੱਕ ਮਿੰਟ 'ਚ ਵੀ ਰੈਫਰੀਜਰੇਸ਼ਨ ਕੱਟ ਆਊਟ ਹੋਇਆ ਤਾਂ ਤੁਹਾਨੂੰ ਨਾਲ ਦੀ ਨਾਲ ਫੋਨ ਤੇ ਮੈਸੇਜ ਆ ਜਾਣਾ। ਅਦਰਵਾਈਜ਼ ਤਾਂ ਹੁਣ ਅਸੀਂ ਚੋ ਕੇ ਘਰੇ ਚਲੇ ਗਏ, ਮੇਰੇ ਰੈਫਰੀਜਰੇਸ਼ਨ ਕੋਈ ਇਲੈਕਟ੍ਰਿਕ ਪ੍ਰੋਬਲਮ ਆ ਗਈ, ਉਹ ਕੱਟ ਆਊਟ ਹੋ ਗਿਆ, ਟਰੱਕ ਆਇਆ, ਦੁੱਧ ਨਹੀਂ ਆਇਆ, ਤਾਂ ਉਹਦਾ ਮੈਨੂੰ ਲਾਸ ਆ। ਉਹ ਵੀ ਫਿਰ ਤੁਸੀਂ ਸਾਰਾ ਕੁਝ ਆਨਲਾਈਨ ਕੀਤਾ ਹੋਇਆ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਆਈ ਤਾਂ ਤੁਹਾਨੂੰ ਮੈਸੇਜ ਆ ਜਾਏ।
ਓਕੇ, ਮੈਸੇਜ ਆ।
ਹਾਂਜੀ
ਤੇ ਇਹ ਜਿੱਦਾਂ ਵੀ ਤੁਸੀਂ ਇਹ ਸਾਰਾ ਇੱਥੋਂ ਮਿਲਕ ਜਾਂਦਾ, ਉੱਥੇ ਸਾਰਾ ਕੁਝ ਤੁਹਾਨੂੰ ਅਗਲੇ ਦਿਨ ਸਾਰਾ ਉਹਦਾ ਵੇਰਵਾ ਪਤਾ ਲੱਗ ਜਾਂਦਾ ਵੀ ਤੁਹਾਡੀ ਖੋਆ ਕਿੰਨਾ ਨਿਕਲਿਆ, ਤੇ ਉਸ ਹਿਸਾਬ ਦੇ ਨਾਲ ਫਿਰ ਤੁਹਾਨੂੰ ਪੇ ਕਰਦੇ ਆ ਉਹ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਉਹ ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਇੱਕ ਵਾਰੀ ਲੀਟਰ ਦੇ ਤਾਂ ਤੁਹਾਨੂੰ ਉਦੋਂ ਹੀ ਮੈਸੇਜ ਆ ਜਾਣਾ ਜਦੋਂ ਹੀ ਟਰੱਕ ਨੇ ਪੇ ਕੀਤਾ ਇੰਨਾ ਲੀਟਰ।
ਹਾਂਜੀ ਹਾਂਜੀ,
ਅਗਲੀ ਮਾਰਨਿੰਗ ਤੱਕ ਜੋ ਉਹਨਾਂ ਨੇ ਸੈਂਪਲ ਕਲੈਕਟ ਕੀਤੇ, ਉਹਦੇ 'ਚੋਂ ਤੁਹਾਡਾ ਖੋਆ ਵੀ ਅਪਲੋਡ ਕਰ ਦੇਣਗੇ, ਜਿਵੇਂ ਆਪਣੇ ਫੈਟ ਕਰਦੇ ਆ। ਪਲੱਸ ਇਨ ਕੇਸ ਤੁਸੀਂ ਕੋਈ ਗਾਂ ਐਂਟੀਬਾਇਓਟਿਕ ਵਾਲੀ ਮਿਲਕ ਕਰਤੀ, ਬਾਏ ਲਾਅ ਤੁਸੀਂ ਕਰ ਨਹੀਂ ਸਕਦੇ, ਜੇ ਕਿਸੇ ਗਾਂ ਦਾ ਟੀਕਾ ਲੱਗਿਆ ਹੋਇਆ, ਤੁਸੀਂ ਵੇਸਟ 'ਚ ਦੁੱਧ ਡੋਲਣਾ ਉਹਦਾ ਮਤਲਬ ਹਿਊਮਨ ਕੰਜ਼ੰਪਸ਼ਨ ਲਈ ਦੁੱਧ ਨਹੀਂ ਜਾ ਸਕਦਾ।
ਉਹ ਦੁੱਧ ਦੇ ਵਿੱਚ ਮਿਲਾਵਟ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ। ਜੇ ਗਾਂ ਦੇ ਟੀਕਾ ਲਾਉਣੀ, ਹਰ ਮੈਡੀਸਨ ਤੇ ਲਿਖਿਆ ਕਿ ਇੰਨੇ ਦਿਨ ਇਹਦੀ ਬੋਡੀ 'ਚ ਅਸਰ ਰਹੂਗਾ, ਉਹਨੂੰ ਬਾਹਰ ਰੱਖੋ। ਉਹ ਵੀ ਟੈਸਟ ਹੋਏਗਾ, ਪਾਣੀ ਦਾ ਟੈਸਟ ਹੋਏਗਾ, ਟੈਂਪਰੇਚਰ ਕਿੰਨਾ ਸੀ, ਸਾਰੇ ਟੈਸਟ ਅਗਲੇ ਦਿਨ ਤੁਹਾਨੂੰ ਰਿਜ਼ਲਟ ਆ ਜਾਊ, ਕੋਈ ਫੇਲ ਹੋਇਆ ਟੈਸਟ ਜਾਂ ਨਹੀਂ ਹੋਇਆ।
ਉਹਨਾਂ ਨੇ ਤੁਹਾਨੂੰ ਦੱਸਣਾ ਵੀ ਇਹ ਹੁਣ ਦੁੱਧ ਸਹੀ ਆ, ਇਹਨੂੰ ਤੁਸੀਂ ਅੱਗੇ ਪਹੁੰਚਾ ਸਕਦੇ ਹੋ।
ਟੈਸਟ ਅਪਲੋਡ ਕਰਦੇ ਨੇ, ਜੇਕਰ ਤੁਹਾਨੂੰ ਫਾਈਨ ਪੈ ਗਿਆ ਤਾਂ ਤੁਹਾਡੀ ਐਂਡ ਤੇ ਜੋ ਇਨਕਮ ਆ ਉਹਦੇ 'ਚ ਉਹਨਾਂ ਨੇ ਕੱਟ ਲੈਣਾ। ਅਗਲੇ ਦਿਨ ਫਿਰ ਤੁਸੀਂ ਜਿੱਦਾਂ ਪ੍ਰਾਈਸ ਦੀ ਗੱਲ ਕੀਤੀ ਸੀ, ਤੇ ਉਹ ਜਿਹੜੇ ਮਿਲਕ ਸੋਲਿਡ ਆ ਉਹਦਾ ਪ੍ਰਾਈਸ ਇੱਥੇ ਉੱਤੇ ਥੱਲੇ ਹੁੰਦਾ ਰਹਿੰਦਾ। ਕਰੰਟਲੀ ਨਿਊਜ਼ੀਲੈਂਡ ਦੇ ਵਿੱਚ ਇੱਕ ਮਿਲਕ ਸੋਲਿਡ ਮਤਲਬ 1 ਕਿਲੋ ਖੋਏ ਦਾ ਰੇਟ $10 ਦੇ ਅਰਾਊਂਡ ਚੱਲਦਾ ਪਿਆ, ਜਿਹੜਾ ਕਿ ਬਹੁਤ ਵਧੀਆ ਕਰੰਟਲੀ। ਪਹਿਲਾਂ 8 ਸੀ, ਹੁਣ $10 ਖੋਏ ਦੇ ਮਿਲਕ ਸੋਲਿਡ ਦਾ ਰੇਟ ਆ। ਪਰ ਉਹ ਇਕੱਲੇ ਮੈਨੂੰ ਨਹੀਂ, ਉਹ ਜੇ ਤੁਸੀਂ ਫਾਰਮ ਓਨਰ ਹੋ ਪੂਰਾ ਤੁਹਾਨੂੰ ਮਿਲਕ ਕੰਪਨੀ ਵੱਲੋਂ $10 ਮਿਲਦਾ। ਫਿਰ ਜੇ ਤੁਸੀਂ ਦੋ ਪਾਰਟੀ ਹੋ ਤਾਂ ਤੁਹਾਡੇ 'ਚ ਵੰਡਿਆ ਜਾਣਾ।
ਤੇ ਜਿੱਦਾਂ ਬਾਈ ਆਪਾਂ ਇਹ ਹੁਣ ਤੇ ਫਾਰਮਿੰਗ ਬਾਰੇ ਤਾਂ ਤੁਸੀਂ ਸਾਨੂੰ ਸਾਰਾ ਕੁਝ ਦੱਸ ਹੀ ਦਿੱਤਾ, ਤੇ ਇਹ ਫਾਰਮ ਦੇ ਲਈ ਤੁਹਾਨੂੰ ਕੋਈ ਗਵਰਨਮੈਂਟ ਵੱਲੋਂ ਮਦਦ ਮਿਲਦੀ ਹੈ ਕਿ ਕੋਈ ਹੋਰ ਵੀ ਕੋਈ ਇਹਦੀ ਹੈ ਕੋਈ ਸਬਸਿਡੀ ਜੀ?
ਹਾਂਜੀ, ਨਹੀਂ, ਇਦਾਂ ਦੀ ਕੋਈ ਸਬਸਿਡੀ ਨਹੀਂ, ਪ੍ਰਾਈਵੇਟ ਓਨਡ ਫਾਰਮਸ ਆ, ਤੁਹਾਡੇ ਆਪਣੇ ਫਾਰਮਸ ਆ, you can do whatever you want.
ਵੀ ਯਾਨੀ ਕਿ Government ਵੱਲੋਂ ਤੁਹਾਨੂੰ ਕੋਈ ਇਦਾਂ ਦਾ ਹੀ ਨਹੀਂ ਗੀ ਵੀ ਹੈਲਪ ਚਾਹੀਦੀ ਹੈ ਜਾਂ ਕੁਝ ਵੀ ਆ
ਨਹੀਂ ਜੀ, ਇਦਾਂ ਦੀ ਨਹੀਂ, ਬਸ ਤੁਹਾਡੀ ਆਪਣੀ ਇੰਸ਼ੋਰੈਂਸ ਆ। ਇਨ ਕੇਸ ਅੱਜ ਮੇਰੀ ਆਪਣੀ ਇੰਸ਼ੋਰੈਂਸ ਕਰਾਈ ਹੋਈ ਆ, ਮੇਰਾ ਅੱਜ ਰਾਤ ਦਾ 22,000 ਲੀਟਰ ਦੁੱਧ ਉਹਨੂੰ ਕੁਛ ਹੋ ਜਾਏ, ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਟੈਂਪਰੇਚਰ ਦੇ ਫਾਲਟ ਕਰਕੇ ਉਹ ਨਾ ਲੈ ਕੇ ਜਾਣ, ਤਾਂ ਆਪਾਂ ਆਪਣੀ ਕੰਪਨੀ ਇੰਸ਼ੋਰੈਂਸ ਨੂੰ ਕਲੇਮ ਕਰਨਾ।
ਆਪਣੀ? ਇੱਕ ਮੈਂ ਹੋਰ ਇੱਥੇ ਬੜਾ ਵਧੀਆ ਤੁਸੀਂ ਪਹਿਲਾਂ ਸਾਨੂੰ ਦੱਸਿਆ ਸੀਗਾ ਜੀ ਵੀ ਜਿੱਦਾਂ ਤੁਸੀਂ ਉਹ ਗਾਵਾਂ ਦੇ ਕੰਨਾਂ ਦੇ ਨਾਲ ਉਹ ਲੱਗੇ ਹੋਏ ਆ, ਉਹਨਾਂ ਦੇ ਮੀਟਰ ਲੱਗੇ ਹੋਏ ਆ, ਉਹਦੇ ਤੋਂ ਇਹ ਵੀ ਪਤਾ ਲੱਗ ਜਾਂਦਾ ਵੀ ਕਿਹੜੀ ਗਾਂ ਬਿਮਾਰ ਆ, ਕਿਹੜੀ ਆ, ਉਹ ਸਭ ਕੁਝ ਉਹ ਸਭ ਕੁਝ ਰੀਡ ਕਰਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਉਹ ਜਿੱਦਾਂ ਕਾਊ ਮੋਨੀਟਰਿੰਗ ਸਿਸਟਮ ਆ, ਉਹ ਮਾਰਕੀਟ ਦੇ ਵਿੱਚ ਬਹੁਤ ਸਾਰੇ ਆ। ਕਈ ਕਾਲਰਸ ਦੇ ਵਿੱਚ ਤੁਸੀਂ ਦੇਖੋਗੇ ਪਟੇ ਦੇ ਵਾਂਗੂ ਪਾਏ ਹੋਏ ਆ, ਅਸੀਂ ਜਿਹੜੇ ਕੰਨ 'ਚ ਆ ਉਹਨੂੰ ਕਾਊ ਮੈਨੇਜਰ ਕਹਿੰਦੇ, ਉਹ ਪਾਏ ਹੋਏ ਆ। ਇਹ ਹੁਣ ਇੰਡੀਆ ਵੀ ਫਾਰਮਰਸ ਕਾਫੀ ਯੂਜ਼ ਕਰਦੇ ਆ, ਵਰਲਡ ਵਾਈਡ ਹੀ ਆ। ਉਹ ਇੱਕ ਪੂਰਾ ਮੋਨੀਟਰ ਕਰਦੇ ਆ। ਜਿੱਦਾਂ ਆਪਾਂ ਕਾਊ ਮੈਨੇਜਰ ਲਾਏ ਹੋਏ ਆ ਕਿ ਜੇ ਗਾਂ ਸਿੱਕ ਆ, ਉਹ ਵੀ ਤੁਹਾਨੂੰ ਫੋਨ ਤੇ ਮੈਸੇਜ ਆ ਜਾਣਾ, ਉਹ ਨਹੀਂ ਖਾ ਰਹੀ, ਉਹ ਅੱਜ ਹੀਟ ਤੇ ਆ, ਉਹਦੇ ਤੁਸੀਂ ਟੀਕਾ ਭਰਾਉਣਾ, ਉਹ ਵੀ ਉਹਨੇ ਦੱਸ ਦੇਣਾ ਵਾ, ਉਹ ਕਦੋਂ ਕਾਲਵਿੰਗ ਹੋਈ, ਮਤਲਬ ਟੋਟਲੀ ਉਹ ਕਿੱਥੇ ਫਿਰਦੀ ਆ ਫਾਰਮ ਤੇ, ਕਿਉਂਕਿ ਸਾਰਾ ਫਾਰਮ ਵਾਈਫਾਈ ਆ, ਵਾਈਫਾਈ ਤੇ ਚਾਹੇ ਇੱਕ ਪਲੇਸ ਤੇ ਆ, ਪਰ ਅੰਟੀਨੇ ਸਾਰੇ ਲੱਗੇ ਹੋਏ ਆ। ਉਹ ਅੰਟੀਨੇ ਡਾਟਾ ਸ਼ੈੱਡ 'ਚ ਭੇਜਦੇ ਆ, ਸ਼ੈੱਡ ਵਾਲਾ ਵਾਈਫਾਈ ਆਨਲਾਈਨ ਅਪਲੋਡ ਕਰਕੇ ਤੁਹਾਡੀ ਫੋਨ ਐਪ ਤੇ ਭੇਜ ਦਿੰਦਾ।
ਐਪ ਤੇ ਭੇਜ ਦਿੱਤੇ, ਯਾਨੀ ਕਿ ਤੁਹਾਨੂੰ ਸਾਰਾ ਕੁਝ ਘਰੇ ਬੈਠਿਆਂ ਨੂੰ ਪਤਾ ਲੱਗ ਜਾਂਦਾ ਹੈ।
ਹਾਂਜੀ, ਘਰੇ ਬੈਠਿਆਂ ਤੁਹਾਨੂੰ ਪਤਾ ਲੱਗ ਸਕਦਾ, ਚਾਹੇ ਤੁਹਾਡਾ ਸਟਾਫ ਕੰਮ ਕਰਦਾ, ਪਰ ਤੁਸੀਂ ਘਰੇ ਬੈਠੇ ਦੇਖ ਸਕਦੇ ਹੋ ਕਿ ਆਹ ਗਾਂ ਸਹੀ ਆ ਜਾਂ ਨਹੀਂ ਆ, ਸਹੀ ਖਾ ਰਹੀ ਆ, ਅੱਜ ਹੀਟ ਤੇ ਆ। ਫਿਰ ਤੁਸੀਂ ਘਰੇ ਬੈਠੇ ਹੀ ਜਦੋਂ ਆਪਾਂ ਦਿਖਾਵਾਂਗੇ ਅੱਗੇ ਚੱਲ ਕੇ, ਜਿੱਥੋਂ ਚੋ ਚੋ ਕੇ ਇੱਕ ਗਲੀ ਕਹਿ ਲਓ ਰੇਸ ਦੇ ਵਿੱਚ ਦੀ ਲੰਘਦੀਆਂ, ਉਹਦੇ 'ਚ ਕੰਪਿਊਟਰਾਈਜ਼ ਮਸ਼ੀਨਾਂ ਲੱਗੀਆਂ ਹੋਈਆਂ। ਜੇ ਤੁਸੀਂ ਘਰੇ ਬੈਠਿਆਂ ਦੇਖ ਲਿਆ ਕਿ ਇੱਕ ਨੰਬਰ ਗਾਂ ਨੂੰ ਕੋਈ ਪ੍ਰੋਬਲਮ ਆ, 500 ਗਾਂ ਚੋ ਕੇ ਲੰਘੀ, ਉਹਨਾਂ 'ਚ ਇੱਕ ਨੰਬਰ ਗਾਂ ਵੀ ਆ, ਤੁਸੀਂ ਉਹਨੂੰ ਸੈਪਰੇਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਘਰੋਂ ਬੈਠੇ ਫੋਨ ਐਪ ਤੇ ਫਿਲ ਕੀਤਾ ਕਿ ਉਹਨੂੰ ਲੈਫਟ ਜਾਂ ਰਾਈਟ ਡਰਾਫਟ ਕਰ ਦੇਵੇ, ਤਾਂ ਜਦੋਂ ਉਹ ਗਾਂ ਉੱਥੋਂ ਦੀ ਲੰਘਣ ਲੱਗੇਗੀ ਤਾਂ ਕੰਪਿਊਟਰ ਉਹਨੂੰ ਸੈਪਰੇਟ ਕਰ ਦੇਗਾ।
ਅੱਛਾ, ਕੰਪਿਊਟਰ ਨੂੰ ਆਪ ਦੀ ਆਪ ਹੀ ਉਹਨੂੰ ਪਾਸੇ ਦਾ ਰਾਹ ਚੇਂਜ ਕਰ ਦੂਗਾ ਦੂਜੀਆਂ ਦੇ ਨਾਲੋਂ।
ਆਪਣੇ ਆਪ ਉਹ ਡਰਾਫਟਿੰਗ ਚੇਂਜ ਕਰ ਦੇਗਾ। ਫਿਰ ਤੁਸੀਂ ਆ ਕੇ ਉਹਨੂੰ ਵੇਖ ਸਕਦੇ ਹੋ ਉਹਨੂੰ ਕੀ ਪ੍ਰੋਬਲਮ, ਜਾਂ ਤੁਸੀਂ ਵੈਟਸ ਨੂੰ ਬੁਲਾਉਣਾ ਜਾਂ ਆਪ ਟਰੀਟ ਕਰਨਾ ਜਾਂ ਸੈਪਰੇਟ ਕਿਤੇ ਪਾਉਣਾ। ਸੇਮ ਹੀ ਆ, ਮਾਰਨਿੰਗ ਦੇ ਵਿੱਚ ਜਿਹੜੀ ਗਾਂ ਹੀਟ ਤੇ ਹੋਈ ਉਹਨੂੰ ਉਹ ਸੈਪਰੇਟ ਕਰ ਦੇਗਾ, ਤੁਹਾਡੇ AI technician ਨੇ ਆਉਣਾ, ਉਹਦੇ ਇੰਜੈਕਸ਼ਨ ਭਰ ਜਾਣਾ।
ਨਾ, ਬਹੁਤ ਵਧੀਆ ਇਹ ਤਾਂ।
ਸਾਰਾ ਕੁਝ ਟੈਕਨੋਲੋਜੀ।
ਤੇ ਯਾਨੀ ਕਿ ਹੁਣ ਤੁਸੀਂ ਸਾਨੂੰ ਮਾੜਾ ਜਿਹਾ ਆਪਣੇ ਬਾਰੇ ਦੱਸੋ ਵੀ ਤੁਸੀਂ ਇਹ ਚੀਜ਼ ਦੇ ਉੱਤੋਂ ਕਿੱਦਾਂ ਖੁਸ਼ ਹੋ ਕੀ?
ਹਾਂਜੀ, ਬਹੁਤ ਖੁਸ਼ ਹਾਂ ਜੀ, ਕਿਉਂਕਿ ਵੈਸੇ ਤਾਂ ਚਲੋ ਕੰਮ ਕੋਈ ਵੀ ਨਹੀਂ ਮਾੜਾ, ਮਿਹਨਤ ਕੀਤੀ ਜਾਵੇ, ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ 2012 ਦੇ ਵਿੱਚ ਮੈਂ ਇੱਥੇ ਆਇਆ ਤਾਂ ਪਹਿਲਾਂ ਕੀਵੀ ਫਰੂਟ ਦਾ ਕੀਤਾ, ਪਰ ਬਾਅਦ ਦੇ ਵਿੱਚ ਮੇਰੀ ਸਟੱਡੀ ਹੀ ਡੇਅਰੀ ਫਾਰਮਿੰਗ ਦੀ ਸੀਗੀ। ਪਹਿਲਾਂ ਪਹਿਲਾਂ ਮੈਂ ਇੰਡੀਆ ਦੇ ਵਿੱਚ ਇੰਨਾ ਖੇਤੀ ਦਾ ਨਹੀਂ ਕੀਤਾ, ਵੱਡੇ ਬ੍ਰਦਰ ਗੁਰਪ੍ਰੀਤ ਨੇ ਕੀਤਾ ਸੀ। ਪਰ ਜਦੋਂ ਤੁਸੀਂ ਥੋੜ੍ਹਾ ਟਾਈਮ ਕਿਸੇ ਫੀਲਡ 'ਚ ਲਾ ਲੈਂਦੇ ਹੋ, ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ ਵਾ। ਤੇ ਜਦੋਂ ਨੂੰ ਰੈਜ਼ੀਡੈਂਸੀ ਹੋਈ, ਫਿਰ ਇਹ ਸੋਚਿਆ ਕਿ ਹੋਰ ਜੋਬ ਕਰਨ ਨਾਲੋਂ ਇੱਕ ਇਹ ਆਪਣਾ ਕਾਰੋਬਾਰ ਬਣ ਸਕਦਾ ਵਾ। ਤੇ ਥੋੜ੍ਹੇ ਬਹੁਤੇ ਕਿਉਂਕਿ ਬਜ਼ੁਰਗਾਂ ਤੋਂ ਲੈ ਕੇ ਪਹਿਲਾਂ ਪਿੱਛੇ ਵੀ ਪਸ਼ੂ ਪਸ਼ੂ ਰੱਖਦੇ ਸੀ, ਵੀ ਟੋਟਲੀ ਫਰੈਸ਼ ਨਹੀਂ ਸੀਗੇ, ਜਾਣਕਾਰੀ ਸੀਗੀ, ਥੋੜ੍ਹੀ ਬਹੁਤੀ ਲਗਨ ਸੀਗੀ। ਫਿਰ ਉਸ ਚੀਜ਼ ਨੂੰ ਹੀ ਅੱਗੇ ਪੈਸ਼ਨ ਬਣਾ ਲਿਆ ਜੀ, ਤੇ ਮਹਾਰਾਜ ਨੇ ਵੀ ਸਾਰਾ ਕੁਝ ਬਖਸ਼ਿਆ ਜੀ, ਬਹੁਤ ਵਧੀਆ।
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ ਜੀ।
ਹਾਂਜੀ
ਤੇ ਲਾਸਟ ਦੇ ਉੱਤੇ ਜਾਂਦੇ ਜਾਂਦੇ ਸਾਨੂੰ ਇਹ ਸਾਡੇ ਜਿਹੜੇ ਨਵੇਂ ਮੁੰਡੇ ਆ ਰਹੇ ਆ, ਮੁੰਡੇ ਕੁੜੀਆਂ ਹਨਾ, ਜਿੱਦਾਂ ਇੰਡੀਆ ਤੋਂ ਆ ਰਹੇ, ਉਹਨਾਂ ਲਈ ਕੋਈ ਸੁਨੇਹਾ?
ਹਾਂਜੀ ਹਾਂਜੀ
ਤੁਸੀਂ ਆ ਕੇ ਹੁਣ ਇੱਥੋਂ ਆਏ ਹੋਏ ਹੋ ਬਹੁਤ ਲੰਮੇ ਸਮੇਂ ਤੋਂ, ਆਪਣਾ ਬਹੁਤ ਟਫ ਕੰਮ ਕੀਤਾ, ਮਿਹਨਤ ਕੀਤੀ, ਅੱਜ ਆਸ ਮੁਕਾਮ ਤੇ ਖੜੇ ਹੋ, ਤੇ ਸਾਡੇ ਸਰੋਤਿਆਂ ਲਈ ਕੋਈ ਜਾਂਦੇ ਹੋਏ ਨਵੇਂ ਮੁੰਡਿਆਂ ਨੂੰ ਕੋਈ ਸੁਨੇਹਾ ਵੀ ਕੀ ਉਹਨਾਂ ਲਈ ਕੋਈ ਨਵਾਂ ਸੁਨੇਹਾ?
ਹਾਂਜੀ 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 ਹਾਂਜੀ। ਵੈਸੇ ਤਾਂ ਅਜੇ ਮੈਂ ਬਹੁਤ ਛੋਟਾ ਵਾਂ, ਇੰਨਾ ਨਹੀਂ ਹੋਇਆ ਦੱਸਣ ਦੇ ਲਾਇਕ, ਪਰ ਚਲੋ ਫਿਰ ਵੀ ਮੈਂ ਤਾਂ ਇਹੀ ਕਹਿ ਸਕਦਾ ਕਿ ਮਿਹਨਤ ਕੀਤੀ ਜਾਵੇ, ਕਿਤੇ ਵੀ ਰਹਿ ਕੇ ਕੀਤੀ ਜਾਵੇ, ਚਾਹੇ ਉਹ ਇੰਡੀਆ ਦੇ ਵਿੱਚ ਆ ਚਾਹੇ ਬਾਹਰ ਆ, ਮਿਹਨਤ ਆਪਦਾ ਰਿਜ਼ਲਟ ਤੁਹਾਨੂੰ ਜ਼ਰੂਰ ਵਿਖਾਉਂਦੀ ਆ। ਜੇ ਤੁਸੀਂ ਬਾਹਰ ਵੀ ਆਉਣਾ, ਆਓ, ਜ਼ਰੂਰ ਆਓ, ਪਰ ਜੇ ਤੁਹਾਡਾ ਉੱਥੇ ਵੀ ਕੁਛ ਚੱਲ ਸਕਦਾ, ਮਿਹਨਤ ਹੋ ਸਕਦੀ ਆ, ਉੱਥੇ ਕਰੋ ਤੇ ਉੱਥੇ ਵੀ ਤੁਹਾਨੂੰ ਰਿਜ਼ਲਟ ਨਿਕਲੂ। ਪਰ ਜੇ ਬਾਹਰ ਆਉਣਾ ਚਾਹੁੰਦੇ ਹੋ ਤੇ ਇਹ ਗੱਲ ਮੰਨ ਕੇ ਚੱਲਿਓ ਕਿ ਹਾਰਡ ਵਰਕ ਬਹੁਤ ਕਰਨਾ ਪਊਗਾ।
ਬਿਲਕੁਲ ਬਿਲਕੁਲ।
ਹਾਰਡ ਵਰਕ ਕਰੋਗੇ ਤਾਂ ਤੁਹਾਡੇ ਤੋਂ ਕੁਛ ਵੀ ਲੁਕਿਆ ਨਹੀਂ ਰਹੂਗਾ। ਪਰ ਵੈਸੇ ਸੁਪਨਾ ਵੇਖ ਕੇ ਨਾ ਆਇਓ ਵੀ ਉਂਝ ਹੀ ਚੱਲ ਜੂਗਾ। ਹਾਂ, ਪੈਸ਼ਨ ਬਣਾਓ, ਕੋਈ ਵੀ ਕੰਮ ਕਰੋ। ਜੇ ਮੈਂ ਅੱਜ ਡੇਅਰੀ ਫਾਰਮਿੰਗ ਕਰਦਾ, ਮੈਂ ਇਹ ਨਹੀਂ ਕਹਿੰਦਾ ਵੀ ਡੇਅਰੀ ਫਾਰਮਿੰਗ ਹੀ ਇੱਕ ਬਹੁਤ ਵਧੀਆ ਕੰਮ ਆ। ਬਹੁਤ ਜੋਬਾਂ ਵਰਲਡ ਵਾਈਡ, ਜਾਂ ਤੁਸੀਂ ਕਹਿ ਲਓ ਜਿਹੜਾ ਵੀ ਕੰਮ ਤੁਸੀਂ ਕਰਦੇ ਹੋ ਉਹਨੂੰ ਆਪਦਾ ਪੈਸ਼ਨ ਬਣਾ ਕੇ ਕਰੋ, ਅਦਰਵਾਈਜ਼ ਆਪਦੀ ਫੀਲਡ ਚੇਂਜ ਕਰ ਲਓ ਜੇ ਤੁਹਾਨੂੰ ਉਸ ਚੀਜ਼ ਦੇ ਵਿੱਚ ਇੰਟਰਸਟ ਨਹੀਂ, ਕੱਲੀ ਐਜ਼ ਏ ਜੋਬ ਜਾਂ ਤੁਹਾਨੂੰ ਮਜਬੂਰੀ ਲਈ ਕਰਨੀ ਪੈ ਰਹੀ ਆ। ਥੋੜ੍ਹਾ ਬਹੁਤਾ ਟਾਈਮ ਹੋ ਸਕਦਾ ਤੁਹਾਨੂੰ ਕਰਨੀ ਪਵੇ, ਹੋ ਸਕਦਾ ਤੁਹਾਡਾ ਵੀਜ਼ਾ ਉਸ ਫੀਲਡ 'ਚੋਂ ਲੱਗਿਆ ਹੋਵੇ, ਫਿਰ ਉਸ ਟਾਈਮ ਦੀ ਵੇਟ ਕਰੋ ਤੇ ਜਦੋਂ ਤੁਸੀਂ ਫਲੈਕਸੀਬਲ ਹੁੰਦੇ ਹੋ ਉਦੋਂ ਉਹ ਕਰੋ ਜੋ ਤੁਹਾਡਾ ਮਨ ਚਾਹੁੰਦਾ।
ਜਦੋਂ ਤੁਹਾਡਾ ਮਨ ਚਾਹੂਗਾ ਉਸ ਫੀਲਡ ਦੇ ਵਿੱਚ ਤੁਸੀਂ ਡੈਫੀਨੇਟਲੀ ਤਰੱਕੀ ਕਰੋਗੇ।
ਬਸ ਜਾਂਦੇ ਜਾਂਦੇ ਇੱਕ ਹੋਰ ਜੀ, ਲੰਗਣ ਦੀ ਯਾਦ ਆਉਂਦੀ ਹੈ?
ਬਹੁਤ ਆਉਂਦੀ ਆ ਜੀ, ਪਰ ਕੋਸ਼ਿਸ਼ ਵੀ ਕਰੀਦੀ ਆ, ਮਾਰਦੇ ਰਹੀਦਾ 2 ਸਾਲ ਬਾਅਦ ਗੇੜਾ ਤੇ ਮਿਲ ਕੇ ਵੀ ਆਈਦਾ ਸਾਰਿਆਂ ਨੂੰ, ਤੇ ਬਾਕੀ ਪਿੰਡ ਵਾਲਿਆਂ ਨਾਲ ਪੇਜ ਤੇ ਵੀ ਲਿੰਕ ਰਹੀਦਾ, ਬਾਕੀ ਏਦਾਂ ਮਿਲਦੇ ਰਹੀਦਾ। ਤੁਸੀਂ ਆਏ ਹੋ, ਬਾਈ ਪਰਮਿੰਦਰ ਹੋਣੀ, ਪ੍ਰਦੀਪ ਹੋਣੀ, ਪੈਲਸ ਵਾਲੇ ਸਾਰੇ ਭਰਾ, ਫਿਰ ਇੱਥੇ ਇਕੱਠੇ ਹੋ ਜਾਈਦਾ ਤੇ ਮਹਿਫਲ ਲਾ ਲਈਦੀ ਆ ਜੀ।
ਨਾ, ਬਹੁਤ ਵਧੀਆ ਲੱਗਾ ਵੀਰੇ। ਅਸੀਂ ਜਦੋਂ ਪਤਾ ਲੱਗਾ ਨਾ ਨਿਊਜ਼ੀਲੈਂਡ ਅਸੀਂ ਜਦੋਂ ਆਏ ਹਾਂ ਤੇ ਸਾਨੂੰ ਪਤਾ ਲੱਗਾ ਵੀ ਬਾਈ ਮਨਪ੍ਰੀਤ ਹੋਣਾਂ ਦਾ ਵੀ ਗਾਵਾਂ ਦਾ ਫਾਰਮ ਹੈ, ਤੇ ਅਸੀਂ ਵੀ ਕੋਸ਼ਿਸ਼ ਸੀਗੀ ਅਸੀਂ ਬਾਈ ਉਹਨਾਂ ਦੇ ਕੋਲੇ ਜ਼ਰੂਰ ਜਾ ਕੇ ਆਈਏ ਤੇ 7 ਸੀ ਦੇ ਸਰੋਤਿਆਂ ਨੂੰ ਹਰ ਚੀਜ਼ ਵਿਖਾਈਏ ਵੀ ਕਿੱਦਾਂ ਇੱਥੇ ਗਾਵਾਂ ਦੀ ਫਾਰਮਿੰਗ ਹੁੰਦੀ ਹੈ।
ਹਾਂਜੀ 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 ਹਾਂਜੀ।
ਤੇ ਸੋ ਦੋਸਤੋ, ਇਹ ਸਨ ਬਾਈ ਮਨਪ੍ਰੀਤ ਸਿੰਘ ਹੋਣੀ, ਜਿਹੜੇ ਇਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਰਹਿ ਰਹੇ ਆ, ਗਾਵਾਂ ਦਾ ਫਾਰਮਿੰਗ ਕਰਦੇ ਆ, ਪਿੰਡ ਪਿੱਛੇ ਇੰਡੀਆ ਤੋਂ, ਲੰਗੇਆਣੇ ਪਿੰਡ ਤੋਂ ਆ। ਤਾਂ ਬਾਈ ਉਹਨਾਂ ਨੇ ਬਹੁਤ ਹਾਰਡ ਵਰਕ ਕੀਤਾ ਤੇ ਜਿੱਦਾਂ ਅਸੀਂ ਤੁਹਾਨੂੰ ਦਿਖਾਈ ਆ ਕਿੱਦਾਂ ਇੱਥੇ ਗਾਵਾਂ ਦੀ ਫਾਰਮਿੰਗ ਹੁੰਦੀ ਆ। ਤੇ ਸੋ ਕੰਮ ਕੋਈ ਵੀ ਔਖਾ ਨਹੀਂ ਹੁੰਦਾ ਗਾ, ਬੰਦੇ ਦੀ ਮਿਹਨਤ, ਬੰਦਾ ਮਿਹਨਤ ਕਰਦਾ ਰਹੇ ਤਾਂ ਆਪਣੇ ਮੁਕਾਮ ਤੱਕ ਜ਼ਰੂਰ ਪਹੁੰਚ ਜਾਂਦਾ। ਸੋ ਜੀ, ਇਹ ਸੀਗਾ ਨਿਊਜ਼ੀਲੈਂਡ ਦੇ ਵਿੱਚ ਗਾਵਾਂ ਦਾ ਫਾਰਮ। ਇੰਡੀਆ ਦੇ ਵਿੱਚ ਟੀਕੇ ਵਾਲੀਆਂ ਗਾਵਾਂ ਤੇ ਇੱਥੇ ਤੁਹਾਨੂੰ ਅਸੀਂ ਦਿਖਾਈਆਂ ਕੰਪਿਊਟਰ ਵਾਲੀਆਂ ਗਾਵਾਂ, ਜਿਹੜਾ ਕਿ ਸਾਰਾ ਕੁਝ ਹੀ ਕੰਪਿਊਟਰਾਈਜ਼ ਹੈ। ਕੰਪਿਊਟਰ ਤੇ ਹੀ ਸਭ ਕੁਝ, ਉਹਨਾਂ ਨੂੰ ਖਾਣਾ ਮਿਲਦਾ ਹੈ, ਕੰਪਿਊਟਰ ਤੇ ਹੀ ਉਹਨਾਂ ਦਾ ਦੁੱਧ ਚੋਇਆ ਜਾਂਦਾ ਹੈ। ਤੋ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਕਿ ਸਾਡਾ ਇਹ ਐਪੀਸੋਡ ਕਿੱਦਾਂ ਦਾ ਲੱਗਾ। ਤਦ ਤੱਕ ਲਈ ਇਜਾਜ਼ਤ ਦਿਓ, ਮਿਲਦੇ ਹਾਂ ਫਿਰ ਨਵੇਂ ਪ੍ਰੋਗਰਾਮ 'ਚ।